ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਸਵਾਗਤ ਹੈ ਆਪ ਸਭ ਦਾ ਪੰਜਾਬੀ ਦੀ ਕਲਾਸ ਦੇ ਵਿੱਚ। ਮੈਂ Gutinder kaur, ਪੰਜਾਬੀ ਮਿਸਟ੍ਰੈਸ, ਸ਼ਹੀਦ ਸੂਬੇਦਾਰ ਬਲਬੀਰ ਸਿੰਘ ਸਰਕਾਰੀ ਹਾਈ ਸਕੂਲ ਦੱਪਰ ਤੋਂ ਆਪ ਸਭ ਦਾ ਸਵਾਗਤ ਕਰਦੀ ਹਾਂ। ਬੇਟਾ ਜੀ, ਅੱਜ ਅਸੀਂ ਬਹੁਤ ਹੀ ਇੱਕ ਵਧੀਆ ਵਿਸ਼ਾ ਜਿਹੜਾ ਲੈ ਕੇ ਆਏ ਹਾਂ ਤੁਹਾਡੇ ਲਈ, ਜੋ ਬਹੁਤ ਜ਼ਰੂਰੀ ਵੀ ਹੈ ਆਪ ਸਭ ਦੇ ਲਈ, ਕਿਉਂਕਿ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਦਫ਼ਤਰੀ ਕੰਮਾਂ ਲਈ, ਸਕੂਲ ਦੇ, ਕਾਲਜ ਦੇ ਕੰਮਾਂ ਲਈ ਸਾਨੂੰ ਇਹਦੀ ਬਹੁਤ ਜ਼ਰੂਰਤ ਪੈਂਦੀ ਹੈ। ਕੋਈ ਅੰਦਾਜ਼ਾ ਕਿਹਦੀ ਗੱਲ ਕੀਤੀ ਜਾ ਰਹੀ ਹੈ? ਪੰਜਾਬੀ ਚਿੱਠੀ ਪੱਤਰ ਤੇ ਬਿਨੈ ਪੱਤਰ। ਚਿੱਠੀ ਪੱਤਰ ਤੇ ਬਿਨੈ ਪੱਤਰ। ਚਿੱਠੀ ਪੱਤਰ ਤੇ ਬਿਨੈ ਪੱਤਰ 'ਚ ਬੇਟੇ ਥੋੜਾ ਜਿਹਾ ਫਰਕ ਹੁੰਦਾ ਹੈ। ਬਿਨੈ ਦਾ ਭਾਵ ਹੁੰਦਾ ਹੈ ਬੇਨਤੀ, ਰਿਕੁਐਸਟ, ਠੀਕ ਹੈ, ਬੇਨਤੀ ਕੀਤੀ ਜਾਂਦੀ ਹੈ, ਲਿਖਦੇ ਆ ਨਾ ਆਪਾਂ, ਤਾਂ ਉਹ ਜਿਹੜਾ ਬਿਨੈ ਪੱਤਰ 'ਚ ਆ ਜਾਂਦਾ ਹੈ। ਇਸ ਤੋਂ ਬਿਨਾਂ ਕੋਈ ਜਾਣਕਾਰੀ ਸਾਂਝੀ ਕਰਨ ਲਈ ਜਦੋਂ ਤੁਸੀਂ ਲਿਖਦੇ ਹੋ, ਉਹ ਚਿੱਠੀ ਪੱਤਰ ਆ ਜਾਂਦਾ ਹੈ। ਤਾਂ ਇਹ ਜਿਹੜਾ ਫਰਕ ਜ਼ਰੂਰੀ ਹੈ। ਹਾਂਜੀ, ਸਕਰੀਨ ਤੇ ਕੁਝ ਦਿਖਿਆ ਸਭ ਨੂੰ? ਯੈਸ, ਬਿਲਕੁਲ ਸਹੀ ਗੱਲ। ਇਹ ਇੱਕ ਲੈਟਰ ਬਾਕਸ ਹੈ, ਚਿੱਠੀ ਬਕਸਾ ਹੈ, ਤੇ ਉਹਦੇ ਕੋਲ ਇੱਕ ਖਾਕੀ ਵਰਦੀ ਪਾਇਆ ਹੈ ਬੰਦਾ ਬੈਠਾ ਹੋਇਆ। ਹਾਂਜੀ, ਕੌਣ ਹੈ? ਡਾਕੀਆ। ਸ਼ਾਬਾਸ਼। ਤੇ ਡਾਕੀਆ ਜਿਹੜਾ ਹੈ ਉਹ ਸਭ ਤੋਂ ਵੱਡੀ ਜਿਹੜੀ ਕੜੀ ਹੈ ਸਾਡੇ ਤੇ ਇਹਨਾਂ ਚਿੱਠੀਆਂ ਦੇ ਵਿਚਕਾਰ, ਕਿਉਂਕਿ ਸਾਡੇ ਤੱਕ ਜਿਹੜੀਆਂ ਚਿੱਠੀਆਂ ਹੈ ਉਹ ਕੌਣ ਪਹੁੰਚਾਉਂਦਾ ਹੈ? ਡਾਕੀਆ ਪਹੁੰਚਾਉਂਦਾ ਹੈ। ਬਿਲਕੁਲ। ਤਾਂ ਡਾਕੀਆ ਜਿਹੜਾ ਹੈ ਇਹਦਾ ਬਹੁਤ ਹੀ ਇੱਕ ਸਾਂਝਾ ਪਾਤਰ ਹੈਗਾ ਸਾਡੇ ਚਿੱਠੀ ਪੱਤਰ ਦੇ ਲਈ। ਥੋੜੀ ਜਿਹੀ ਨਜ਼ਰ ਮਾਰਾਂਗੇ ਬੇਟੇ ਆਪਾਂ ਕਿ ਸਾਡੇ ਚਿੱਠੀ ਪੱਤਰ ਜਾਂ ਬਿਨੈ ਪੱਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਲੈ ਕੇ ਚੱਲਦੇ ਹਾਂ। ਦੇਖੋ, ਸਕਰੀਨ ਤੇ ਤੁਹਾਨੂੰ ਬਹੁਤ ਕੁਝ ਨਜ਼ਰ ਆ ਰਿਹਾ ਹੈ, ਠੀਕ ਹੈ। ਪਹਿਲੀ ਫੋਟੋ ਜਿਹੜੀ ਦਿਖਾਈ ਹੈ ਤੁਹਾਨੂੰ ਡਾਕ ਘਰ, ਡਾਕ ਘਰ ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਪੋਸਟ ਆਫਿਸ ਕਹਿੰਦੇ ਹਾਂ, ਜਿੱਥੇ ਸਾਰੀਆਂ ਚਿੱਠੀਆਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ ਤੇ ਉੱਥੋਂ ਆਪਣੇ ਆਪਣੇ ਜਿਹੜੇ ਐਡਰੈਸ ਹੁੰਦੇ ਨੇ, ਸਰਨਾਮੇ ਹੁੰਦੇ ਨੇ, ਪਤੇ ਹੁੰਦੇ ਨੇ, ਉਹਨਾਂ ਪਤਿਆਂ ਤੇ ਪਹੁੰਚਦੀਆਂ ਨੇ। ਅੱਛਾ, ਸਕਰੀਨ ਦੇ ਉੱਤੇ ਜਿੱਥੇ ਡਾਕਘਰ ਲਿਖਿਆ ਹੈ ਲੁਧਿਆਣਾ, ਉਹਦੇ ਨੀਚੇ ਇੱਕ 6 ਨੰਬਰ ਦਾ ਅੱਖਰ ਲਿਖੇ ਹੋਏ ਨੇ, ਡਿਜਿਟ ਲਿਖੇ ਹੋਏ ਨੇ, ਸੰਖਿਆਵਾਂ ਨੇ, 141001 ਲਿਖਿਆ ਹੋਇਆ ਹੈ। ਹਾਂਜੀ, ਕਿਸੇ ਨੂੰ ਪਤਾ ਕੀ ਹੁੰਦਾ ਹੈ? ਇਹਨੂੰ ਪਿੰਨ ਕੋਡ ਕਹਿੰਦੇ ਨੇ। ਵੈਰੀ ਗੁੱਡ। ਇਹਨੂੰ ਪਿੰਨ ਕੋਡ ਕਹਿੰਦੇ ਨੇ ਬੇਟੇ। ਪਿੰਨ ਕੋਡ ਅਸਲ 'ਚ ਕੀ ਹੁੰਦਾ ਹੈ? ਪਿੰਨ ਕੋਡ ਦੇ ਰਾਹੀਂ ਹੀ ਚਿੱਠੀਆਂ ਆਪਣੇ ਸਹੀ ਪਤੇ ਤੇ ਪਹੁੰਚਦੀਆਂ ਨੇ। ਤਾਂ ਹਰ ਜਿਹੜਾ ਪੋਸਟ ਆਫਿਸ ਹੈ ਉਹਦੇ ਨਜ਼ਦੀਕ ਜਿਹੜਾ ਇਲਾਕਾ ਪੈਂਦਾ, ਜਿਹੜਾ ਉਹਦੇ ਅੰਡਰ ਪੈਂਦਾ, ਉਹਦੇ ਅਧੀਨ ਪੈਂਦਾ, ਉਸ ਇਲਾਕੇ ਦਾ ਇੱਕ ਪਿੰਨ ਕੋਡ ਹੈ।
ਤਾਂ ਜਦੋਂ ਅਸੀਂ ਕੋਈ ਵੀ ਆਪਣੇ ਘਰ ਦਾ ਪਤਾ ਲਿਖਦੇ ਹਾਂ, ਅਸੀਂ ਸਾਰੇ ਇਹ ਪਿੰਨ ਕੋਡ ਲਿਖਦੇ ਹਾਂ, ਤਾਂ ਹੀ ਸਾਡੇ ਨੇੜਲੇ ਜਿਹੜਾ ਪੋਸਟ ਆਫਿਸ ਹੈ, ਡਾਕ ਘਰ ਹੈ, ਉੱਥੇ ਕੋਈ ਚਿੱਠੀ ਪਹੁੰਚਦੀ ਹੈ। ਫਿਰ ਉੱਥੋਂ ਸਾਡਾ ਪਤਾ ਲੈਂਦੇ ਨੇ, ਐਡਰੈਸ ਲੈਂਦੇ ਨੇ, ਤਾਂ ਸਾਡੇ ਘਰ ਤੱਕ ਪਹੁੰਚਦੀ ਹੈ। ਤਾਂ ਪਿੰਨ ਕੋਡ ਜਿਹੜਾ ਹੈਗਾ, ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਠੀਕ ਹੈ। ਦੂਜਾ, ਹੁਣ ਇੱਕ ਦੂਜੀ ਫੋਟੋ ਦੇ ਵਿੱਚ ਤੁਹਾਨੂੰ ਕੀ ਦਿਖਿਆ ਹੈ? ਚਿੱਠੀ ਬਕਸਾ। ਬਿਲਕੁਲ, ਇਹਦੇ ਵਿੱਚ ਅਸੀਂ ਚਿੱਠੀਆਂ ਪਾ ਦਿੰਨੇ ਆ, ਠੀਕ ਹੈ? ਤੇ ਡਾਕੀਆ ਜਦੋਂ ਆਉਂਦਾ ਹੈ, ਇਹਦੇ ਵਿੱਚੋਂ ਚਿੱਠੀਆਂ ਕੱਢ ਕੇ ਲੈ ਜਾਂਦਾ ਹੈ। ਜਿਹੜੇ ਜਿਹੜੇ ਪਿੰਨ ਕੋਡ ਦੀਆਂ ਹੁੰਦੀਆਂ ਨੇ, ਉੱਥੇ ਪੁੱਜਦੀਆਂ ਕਰ ਦਿੰਦੇ ਨੇ। ਠੀਕ ਹੈ ਜੀ। ਅੱਗੇ ਇੱਕ ਦੇਖੋ ਲਿਖੀ ਹੈ ਚਿੱਠੀ, ਹਨਾ? ਫਿਰ ਉਹ ਸਕਾਈ ਬਲੂ ਜਿਹਾ ਕਲਰ ਹੈ, ਅਸਮਾਨੀ ਕਲਰ ਦਾ ਹੈ, ਫੋਟੋ ਜਿਹੜੀ ਹੈ ਲੱਗੀ ਹੈ ਚਿੱਠੀ। ਹੁਣ ਤਾਂ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਚਿੱਠੀਆਂ ਦਾ ਜਿਹੜਾ ਰਿਵਾਜ ਹੈ, ਤਕਰੀਬਨ ਖਤਮ ਹੋ ਗਿਆ, ਕਿਉਂਕਿ ਸਾਰਿਆਂ ਕੋਲ ਕੀ ਆ ਗਿਆ ਹੈ? Mobile phone. ਤਾਂ ਚਿੱਠੀਆਂ ਦੀ ਲੋੜ ਹੀ ਨਹੀਂ ਪੈਂਦੀ। ਚਿੱਠੀ ਪਹੁੰਚਣ ਨੂੰ ਪਹਿਲਾਂ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਸੀ, ਉਡੀਕ ਹੁੰਦੀ ਸੀ ਸੁਨੇਹਾਂ ਦੀ। ਤੇ ਇਹ ਬਹੁਤ ਵਧੀਆ ਜਿਹੜਾ ਸੀ ਅਨੁਭਵ ਸੀਗਾ ਕਿ ਅਸੀਂ ਚਿੱਠੀ ਪਾਉਂਦੇ ਸੀ, ਫਿਰ ਉਡੀਕਦੇ ਸੀ ਵੀ ਚਿੱਠੀ ਦਾ ਜਿਹੜਾ ਜਵਾਬ ਆਊਗਾ। ਹੁਣ ਜਿਹੜੀ ਇਹ ਐਕਸਾਈਟਮੈਂਟ, ਜਿਹਨੂੰ ਤੁਸੀਂ ਕਹਿ ਲਓ ਵੀ ਪਤਾ ਕਰਨ ਦੀ ਗੱਲ, ਉਹ ਖਤਮ ਹੁੰਦੀ ਜਾ ਰਹੀ ਹੈ। ਉਹਦਾ ਵੱਡਾ ਕਾਰਨ ਹੈ ਸਾਡਾ ਜਿਹੜਾ ਮੋਬਾਈਲ ਫੋਨ ਹੈ। ਮੋਬਾਈਲ ਫੋਨ ਨਾਲ ਅਸੀਂ ਜਦੋਂ ਚਾਹੀਏ, ਜਿਹਨੂੰ ਚਾਹੀਏ, ਨੇੜੇ ਤੇੜੇ, ਦੂਰ, ਦੇਸ਼ ਵਿਦੇਸ਼ ਬੈਠੇ ਕਿਸੇ ਇਨਸਾਨ ਨਾਲ ਸਕਿੰਟਾਂ ਮਿੰਟਾਂ 'ਚ ਗੱਲ ਕਰ ਸਕਦੇ ਹਾਂ। ਹੁਣ ਤਾਂ ਇੰਨੀ ਟੈਕਨੋਲੋਜੀ ਹੈ ਕਿ ਅਸੀਂ ਵੀਡੀਓ ਕਾਲ ਨਾਲ ਦੇਖ ਵੀ ਸਕਦੇ ਹਾਂ। ਤਾਂ ਇਹ ਜਿਹੜੀ ਉਡੀਕ ਦੀ ਗੱਲ ਸੀ, ਇਹ ਮੋਬਾਈਲ ਫੋਨ ਨੇ ਖਤਮ ਕਰ ਦਿੱਤੀ ਹੈ। ਤੇ ਨੀਚੇ ਆਪਣੀ ਇੱਕ ਡਾਕੀਆ ਦੇਖੋ ਚਿੱਠੀ ਫੜਾ ਰਿਹਾ ਹੈਗਾ, ਹਨਾ? ਬੇਬੇ ਨੂੰ ਚਿੱਠੀ ਫੜਾਉਂਦਾ ਪਿਆ। ਤੇ ਡਾਕੀਆ ਜਿਹੜਾ ਹੁਣ ਵੀ ਘਰ ਘਰ ਚਿੱਠੀਆਂ ਫੜਾਉਂਦਾ ਹੈ। ਕਿਹੜੀਆਂ ਚਿੱਠੀਆਂ ਜਿਹੜੀਆਂ ਹੁਣ ਆਉਂਦੀਆਂ ਨੇ? ਦਫ਼ਤਰੀ ਚਿੱਠੀਆਂ, ਆਫੀਸ਼ੀਅਲ ਲੈਟਰ ਜਿਹੜੇ ਨੇ ਬੇਟੇ, ਉਹ ਹਜੇ ਵੀ ਡਾਕੀਏ ਰਾਹੀਂ, ਪੋਸਟ ਆਫਿਸ ਦੇ ਰਾਹੀਂ ਹੀ ਸਾਡੇ ਤੱਕ ਪਹੁੰਚਦੇ ਨੇ। ਠੀਕ ਹੈ। ਈਮੇਲ ਆ ਜਾਂਦੀਆਂ ਨੇ, ਪਰ ਕੁਝ ਜਿਹੜੀਆਂ ਨੇ ਹਜੇ ਵੀ ਡਾਕੀਏ ਰਾਹੀਂ ਹੀ ਪਹੁੰਚਦੀਆਂ ਨੇ। ਤੇ ਸਭ ਤੋਂ ਉੱਪਰ ਲਿਖਿਆ ਭਾਰਤੀ ਟਿਕਟ, ਇੰਡੀਅਨ ਪੋਸਟ। ਇਹ ਇੱਕ ਲੋਗੋ ਹੈ ਬੇਟੇ। ਲੋਗੋ ਤੁਸੀਂ ਕਿਸੇ ਵੀ ਪੋਸਟ ਆਫਿਸ ਤੇ ਬਣਿਆ ਹੋਇਆ ਇਹਨੂੰ ਦੇਖ ਸਕਦੇ ਹੋ। ਠੀਕ ਹੈ। ਹਰ ਚੀਜ਼ ਦਾ ਆਪਣਾ ਆਪਣਾ ਇੱਕ ਲੋਗੋ ਹੁੰਦਾ ਹੈ ਪਹਿਚਾਣ ਲਈ ਵੀ ਇਹ ਕੀ ਹੈ। ਤਾਂ ਡਾਕ ਦਾ ਜਿਹੜਾ ਲੋਗੋ ਹੈ, ਉਹ ਇਹ ਵੇ। ਤੇ ਉਹ ਤੋਂ ਬਾਅਦ ਨੀਚੇ ਹੈ ਪੋਸਟ ਕਾਰਡ। ਚਿੱਠੀ ਤੋਂ ਥੋੜੇ ਜਿਹੇ ਅੱਡ ਹੁੰਦੇ ਸੀ ਪੋਸਟ ਕਾਰਡ, ਜਿਨ੍ਹਾਂ ਤੇ ਸੰਖੇਪ ਦੇ ਵਿੱਚ ਅਸੀਂ ਆਪਣਾ ਸੁਨੇਹਾ ਲਿਖ ਕੇ ਘੱਲ ਦਿੰਦੇ ਸੀਗੇ। ਠੀਕ ਹੈ। ਤੇ ਇਹਨਾਂ ਦੀ ਸਾਈਡ ਤੇ ਦੇਖੋ ਛੋਟੇ ਛੋਟੇ ਜਿਹੇ ਨਾ ਬਾਕਸ ਬਣੇ ਹੋਏ ਆ, ਇਹਨਾਂ ਤੇ ਟਿਕਟਾਂ ਲੱਗਦੀਆਂ ਸੀ। ਜਿੱਥੋਂ ਤੱਕ ਤੁਸੀਂ ਚਿੱਠੀ ਭੇਜਣੀ ਹੈ, ਉਸ ਹਿਸਾਬ ਦੇ ਨਾਲ ਇਹ ਟਿਕਟਾਂ ਜਿਹੜੀਆਂ ਲਗਾਈਆਂ ਜਾਂਦੀਆਂ ਸੀ। ਇਹ ਟਿਕਟਾਂ ਵੀ ਸਾਨੂੰ ਡਾਕ ਘਰਾਂ ਤੋਂ ਹੀ ਮਿਲਦੀਆਂ ਸੀ। ਤਾਂ ਇਹ ਜ਼ਰੂਰੀ ਹੈ ਥੋੜਾ ਜਿਹਾ ਚਿੱਠੀ ਪੱਤਰ ਬਾਰੇ ਜਾਣਨਾ ਕਿ ਚਿੱਠੀ ਪੱਤਰ ਨਾਲ ਸੰਬੰਧਿਤ ਗੱਲਾਂ ਕਿਹੜੀਆਂ-ਕਿਹੜੀਆਂ ਨੇ।
ਇਸ ਕਰਕੇ ਸਾਰਾ ਕੁਝ ਤੁਹਾਨੂੰ ਦਿਖਾਇਆ ਗਿਆ ਹੈ, ਕਿਉਂਕਿ ਤੁਸੀਂ ਆਪਣੇ ਰੋਜ਼ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹੋ, ਦੇਖਦੇ ਨਹੀਂ ਹੋ। ਕਾਰਨ ਕੀ ਹੈ? ਕਿਉਂਕਿ ਸਾਨੂੰ ਜ਼ਰੂਰਤ ਨਹੀਂ ਪੈਂਦੀ। ਤੁਸੀਂ ਹਜੇ ਬੱਚੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦੀ ਘੱਟ ਲੋੜ ਪੈਂਦੀ ਹੈ। ਬਹੁਤਾ ਕੰਮ ਤੁਸੀਂ ਮੋਬਾਈਲਾਂ ਤੇ ਕਰ ਲੈਂਦੇ ਹੋ, ਟੀਵੀ ਰਾਹੀਂ ਕਰ ਲੈਂਦੇ ਹੋ, ਸੋਸ਼ਲ ਮੀਡੀਆ ਰਾਹੀਂ ਕਰ ਲੈਂਦੇ ਹੋ, ਤਾਂ ਇਹ ਚੀਜ਼ ਜਿਹੜੀ ਹੈ ਤੁਹਾਡੀ ਜਾਣਕਾਰੀ 'ਚ ਕਈ ਵਾਰ ਨਹੀਂ ਹੁੰਦੀ। ਇਸ ਕਰਕੇ ਇਹ ਜਾਣਨਾ ਜ਼ਰੂਰੀ ਹੈ ਕਿ ਜਿਸ ਬਿਨੇ ਪੱਤਰ ਦੀ ਜਾਂ ਜਿਸ ਚਿੱਠੀ ਪੱਤਰ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਅਸਲ ਦੇ ਵਿੱਚ ਹੈ ਕੀ। ਅਗਲੀ ਗੱਲ ਕਰਦੇ ਹਾਂ ਬੇਟਾ ਜੀ, ਪੱਤਰ ਰਚਨਾ ਲਈ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਹੜੀਆਂ ਗੱਲਾਂ ਨੇ? ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਕੋਈ ਵੀ ਪੱਤਰ ਲਿਖ ਰਹੇ ਹੋ, ਚਾਹੇ ਉਹ ਦਫ਼ਤਰੀ ਪੱਤਰ ਹੈ, ਚਾਹੇ ਉਹ ਬਿਨੇ ਪੱਤਰ ਹੈ, ਉਹਦੀ ਭਾਸ਼ਾ ਜਿਹੜੀ ਆ ਸ਼ੁੱਧ ਤੇ ਸਪਸ਼ਟ ਹੋਣੀ ਚਾਹੀਦੀ ਹੈ। ਠੀਕ ਹੈ? ਉਹਦੇ ਵਿੱਚ ਗੱਲਾਂ ਦਾ ਉਲਝੇਵਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਚਿੱਠੀ ਪੱਤਰ ਜਿਹੜੀ ਹੈ ਤੁਸੀਂ ਬਹੁਤ ਜ਼ਿਆਦਾ ਲੰਮੀ ਨਹੀਂ ਲਿਖਣੀ ਹੁੰਦੀ, ਤਾਂ ਉਹਦੇ ਵਿੱਚ ਜਿੰਨੀ ਤੁਸੀਂ ਗੱਲ ਕਰੋ ਸੰਖੇਪ ਦੇ ਵਿੱਚ ਹੋਵੇ ਤੇ ਉਹਦੇ ਵਿੱਚ ਵਰਤੇ ਗਏ ਸ਼ਬਦ ਜਿਹੜੇ ਨੇ ਉਹ ਸਹੀ ਹੋਣੇ ਚਾਹੀਦੇ ਆ। ਦੂਜੀ ਗੱਲ, ਗੈਰ ਜ਼ਰੂਰੀ ਗੱਲਾਂ ਜਿਹੜੀਆਂ ਉਹ ਨਹੀਂ ਲਿਖਣੀਆਂ ਚਾਹੀਦੀਆਂ। ਬਿਲਕੁਲ ਸਹੀ ਆ ਜਿਹੜੀ ਆਪਾਂ ਹੁਣੇ ਗੱਲ ਕੀਤੀ ਹੈ, ਕਿਉਂਕਿ ਕੀ ਹੈ, ਪੱਤਰ ਰਚਨਾ ਦੇ ਵਿੱਚ ਆਪਾਂ ਜਿਹੜੀ ਸਾਡੀ ਸਮੱਸਿਆ, ਜਿਸ ਬਾਰੇ, ਜਿਸ ਵਿਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ, ਸਿਰਫ ਉਹਦੇ ਬਾਰੇ ਲਿਖਣਾ ਜ਼ਰੂਰੀ ਹੁੰਦਾ ਹੈ। ਉਸ ਤੋਂ ਵੱਧ ਜਿਹੜਾ ਆਫੀਸ਼ੀਅਲ ਲੈਟਰ ਦੇ ਵਿੱਚ ਖਾਸ ਕਰਕੇ, ਦਫ਼ਤਰੀ ਪੱਤਰਾਂ ਦੇ ਵਿੱਚ ਖਾਸ ਕਰਕੇ ਗੈਰ ਜ਼ਰੂਰੀ ਗੱਲਾਂ ਨਹੀਂ ਲਿਖਣੀਆਂ ਚਾਹੀਦੀਆਂ। ਤੀਜੀ ਗੱਲ, ਸੰਖੇਪ ਰੂਪ ਵਿੱਚ ਹੀ ਆਪਣੀ ਗੱਲ ਪੂਰੀ ਕਰਨੀ ਚਾਹੀਦੀ ਹੈ। ਚਿੱਠੀ ਪੱਤਰ ਦਾ ਮਤਲਬ ਹੀ ਇਹੀ ਹੈ ਵੀ ਤੁਸੀਂ ਘੱਟ ਸ਼ਬਦਾਂ ਦੇ ਵਿੱਚ ਆਪਣੀ ਗੱਲ ਨੂੰ ਦੂਜੇ ਦੇ ਸਾਹਮਣੇ ਪੇਸ਼ ਕਰ ਸਕੋ, ਲਿਖ ਸਕੋ। ਉਸ ਤੋਂ ਬਾਅਦ ਚਿੱਠੀ ਪੱਤਰ ਜਿਹੜਾ ਹੈਗਾ ਉਹ ਬੇਟੇ ਉਹ ਪੈਰਿਆਂ ਦੇ ਵਿੱਚ ਲਿਖਣਾ ਚਾਹੀਦਾ। ਚਿੱਠੀ ਪੱਤਰ ਦੇ ਜਿਹੜੇ ਨੇ ਉਹ ਹਿੱਸੇ ਹੁੰਦੇ ਨੇ, ਆਰੰਭ ਹੈ, ਮੱਧ ਹੈ ਤੇ ਅੰਤ ਹੈ। ਤੇ ਜਦੋਂ ਤੁਸੀਂ ਕਿਸੇ ਸਮੱਸਿਆ ਬਾਰੇ ਲਿਖ ਰਹੇ ਹੋ ਤਾਂ ਉਹਦੇ ਵਿੱਚ ਵੀ ਪੈਰਿਆਂ ਦੇ ਵਿੱਚ ਗੱਲ ਕਰਨੀ ਜ਼ਰੂਰੀ ਹੈ। ਇਹ ਜਿਹੜੇ ਪੱਤਰ ਨੇ ਪੈਰਿਆਂ ਦੇ ਵਿੱਚ ਲਿਖਣ ਵਾਲੇ, ਦਫ਼ਤਰੀ ਪੱਤਰ ਜਿਹੜੇ ਨੇ ਉਹਨਾਂ ਵਿੱਚ ਅਸੀਂ ਪੈਰਿਆਂ ਦੇ ਵਿੱਚ ਹੀ ਗੱਲ ਕਰਦੇ ਹਾਂ। ਠੀਕ ਹੈ? ਉਸ ਤੋਂ ਬਾਅਦ ਪੈਰਿਆਂ ਨੂੰ ਤਰਤੀਬ ਦੇ ਵਿੱਚ ਲਿਖਣਾ। ਪੈਰਿਆਂ ਨੂੰ ਤਰਤੀਬ 'ਚ ਲਿਖਣ ਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਕਿ ਪਹਿਲੇ ਪੈਰੇ ਦੇ ਵਿੱਚ ਤੁਸੀਂ ਆਪਣੀ ਸਮੱਸਿਆ ਦੀ ਜਿਹੜੀ ਹੈ ਉਹ ਜਾਣ ਪਛਾਣ ਕਰਾਉਣੀ ਹੈ, ਤੁਸੀਂ ਕੌਣ ਹੋ ਤੇ ਤੁਹਾਡੀ ਸਮੱਸਿਆ ਕੀ ਹੈ, ਹਨਾ? ਸੰਖੇਪ ਦੇ ਵਿੱਚ ਇਹਦੇ ਬਾਰੇ ਲਿਖਣਾ। ਦੂਜੇ ਪੈਰੇ ਦੇ ਵਿੱਚ ਤੁਸੀਂ ਕੀ ਗੱਲ ਕਰੋਗੇ? ਸਮੱਸਿਆ ਨਾਲ ਤੁਹਾਨੂੰ ਕੀ ਕੀ ਜਿਹੜੀਆਂ ਨੇ ਰੁਕਾਵਟਾਂ ਆ ਰਹੀਆਂ ਨੇ, ਉਹ ਸਾਰੀ ਗੱਲ ਤੁਸੀਂ ਬਿਆਨ ਕਰੋਗੇ। ਫਿਰ ਤੀਜਾ ਪੈਰਾ ਬਣ ਜਾਂਦਾ ਹੈ ਵੀ ਉਸ ਸਮੱਸਿਆ ਦੇ ਸਮਾਧਾਨ ਲਈ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਕੀਤਾ ਜਾਵੇ ਜਾਂ ਕੀ ਹੋ ਸਕਦਾ ਹੈ। ਉਮੀਦ ਦੇ ਪੱਖ ਤੋਂ ਅਸੀਂ ਇਹ ਪੈਰਾ ਜਿਹੜਾ ਲਿਖਦੇ ਹਾਂ। ਤਾਂ ਇਸ ਤਰ੍ਹਾਂ ਪੈਰਿਆਂ ਨੂੰ ਤਰਤੀਬ ਦੇ ਵਿੱਚ ਲਿਖਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ।
ਫਿਰ ਪੱਤਰ ਦਾ ਜਿਹੜਾ ਆਰੰਭ ਤੇ ਅੰਤ ਹੈ, ਉਹ ਪੱਤਰ ਦੇ ਵਿਸ਼ੇ ਦੇ ਅਨੁਸਾਰ ਹੋਣਾ ਚਾਹੀਦਾ ਹੈ। ਪੱਤਰ ਨੂੰ ਜਦੋਂ ਤੁਸੀਂ ਸ਼ੁਰੂ ਕਰਨਾ ਹੈ, ਜੇ ਦਫ਼ਤਰੀ ਪੱਤਰ ਹੈ ਤਾਂ ਉਹਦਾ ਆਰੰਭ ਕਿਵੇਂ ਹੈ, ਜੇ ਉਹ ਨਿੱਜੀ ਪੱਤਰ ਹੈ, ਪਰਸਨਲ ਲੈਟਰ ਹੈ, ਤਾਂ ਉਹਦਾ ਆਰੰਭ ਕਿਵੇਂ ਹੈ। ਸੇਮ ਬਿਲਕੁਲ ਉਦਾਂ ਹੀ ਫਿਰ ਪੱਤਰ ਦਾ ਅੰਤ ਵੀ ਉਸੇ ਅਨੁਸਾਰ ਹੋਣਾ ਚਾਹੀਦਾ ਹੈ। ਜੇ ਤੁਸੀਂ ਪਿਤਾ ਜੀ ਨੂੰ ਪੱਤਰ ਲਿਖ ਰਹੇ ਹੋ ਤਾਂ ਅੰਤ ਦੇ ਵਿੱਚ ਆਪ ਜੀ ਦਾ ਪੁੱਤਰ ਜਾਂ ਪੁੱਤਰੀ ਹੀ ਲਿਖੋਗੇ, ਠੀਕ ਹੈ। ਜੇ ਤੁਸੀਂ ਮੁੱਖ ਅਧਿਆਪਕ ਨੂੰ ਜਾਂ ਪ੍ਰਿੰਸੀਪਲ ਨੂੰ ਲਿਖ ਰਹੇ ਹੋ ਤਾਂ ਤੁਸੀਂ ਅਖੀਰ ਦੇ ਵਿੱਚ ਵਿਸ਼ਵਾਸ ਪਾਤਰ ਜਾਂ ਆਗਿਆਕਾਰੀ ਲਿਖੋਗੇ। ਤਾਂ ਇਹ ਮਤਲਬ ਹੈ ਇਸ ਗੱਲ ਦਾ ਕਿ ਪੱਤਰ ਦਾ ਜਿਹੜਾ ਆਰੰਭ ਹੈ ਤੇ ਅੰਤ ਹੈ, ਉਹ ਵਿਸ਼ੇ ਦੇ ਅਨੁਸਾਰ ਹੋਣਾ ਚਾਹੀਦਾ ਹੈ। ਪੱਤਰ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਣੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਗੱਲ ਹੈ। ਤੁਹਾਡੀ ਲਿਖਤ ਜਿਹੜੀ ਹੈ, ਉਹ ਵਿਸ਼ਰਾਮ ਚਿੰਨ੍ਹਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਆ। ਤੁਸੀਂ ਲਿਖਤ ਦੇ ਵਿੱਚ ਕਮਾ ਤੇ ਡੰਡੀ, ਕੁਝ ਵੀ ਜਿਹੜੇ ਵਿਸ਼ਰਾਮ ਚਿੰਨ੍ਹ ਵਰਤੇ ਜਾਣ ਵਾਲੇ ਨੇ, ਜੇ ਉਹ ਸਹੀ ਨਹੀਂ ਵਰਤਦੇ ਤਾਂ ਕਈ ਵਾਰ ਗੱਲਾਂ ਦੇ ਅਰਥ ਜਿਹੜੇ ਨੇ ਉਹ ਬਦਲ ਜਾਂਦੇ ਨੇ। ਇਸ ਕਰਕੇ ਪੱਤਰ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਕਰਨਾ ਜ਼ਰੂਰੀ ਹੈ। ਤੇ ਆਖਰੀ ਗੱਲ ਦੇ ਵਿੱਚ ਕਿ ਪੱਤਰ ਦੇ ਵਿੱਚ ਅੱਖਰਾਂ ਦੀ ਕੱਟ ਵੱਢ ਨਹੀਂ ਕਰਨੀ ਚਾਹੀਦੀ, ਕਟਿੰਗ ਨਹੀਂ ਹੋਣੀ ਚਾਹੀਦੀ, ਬਿਲਕੁਲ ਸਾਫ਼, ਸਪਸ਼ਟ, ਸ਼ੁੱਧ ਜਿਹੜਾ ਪੱਤਰ ਹੋਣਾ ਚਾਹੀਦਾ ਹੈ। ਅੱਖਰਾਂ ਨੂੰ ਕੱਟ ਕੇ ਲਿਖਣਾ, ਕਟਿੰਗ ਕਰਨ ਦੇ ਨਾਲ ਤੁਹਾਡੇ ਪੱਤਰ ਦੀ ਜਿਹੜੀ ਦਿੱਖ ਹੈ ਉਹ ਚੰਗੀ ਨਹੀਂ ਰਹਿੰਦੀ ਤੇ ਉਹਦਾ ਪ੍ਰਭਾਵ ਜਿਹੜਾ ਹੈ ਉਹ ਚੰਗਾ ਨਹੀਂ ਪੈਂਦਾ। ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਆਪਾਂ ਪੱਤਰ ਦੀ ਕਿਸਮਾਂ ਦੀ, ਪੱਤਰ ਵੰਡ ਜਿਹਨੂੰ ਆਪਾਂ ਕਹਿੰਦੇ ਆ ਵੀ ਪੱਤਰ ਜਿਹੜੇ ਨੇ ਉਹ ਕਿੰਨੀ ਤਰ੍ਹਾਂ ਦੇ ਵਿੱਚ ਆਉਂਦੇ ਨੇ। ਇਹਦੇ ਵਿੱਚ ਪਹਿਲੀ ਗੱਲ ਕਰਦੇ ਹਾਂ ਆਪਾਂ ਉਪਚਾਰਿਕ ਪੱਤਰ, ਠੀਕ ਹੈ। ਉਪਚਾਰਿਕ ਪੱਤਰ ਦੇ ਵਿੱਚ ਬੇਟੇ ਕਿਹੜੇ ਕਿਹੜੇ ਆ ਜਾਂਦੇ ਨੇ? ਫਾਰਮਲ ਲੈਟਰਸ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਜਾਂਦੇ ਨੇ। ਵਪਾਰਕ ਪੱਤਰ, ਵਪਾਰਕ ਪੱਤਰ ਤੇ ਦੂਜੀ ਗੱਲ ਇਹਦੇ ਵਿੱਚ ਆ ਜਾਂਦੇ ਨੇ ਦਫ਼ਤਰੀ ਪੱਤਰ, ਠੀਕ ਹੈ। ਤੇ ਅਗਲੀ ਕਿਸਮ ਬਣ ਜਾਂਦੀ ਹੈ ਅਣਉਪਚਾਰਿਕ ਪੱਤਰ ਜਿਹੜੇ ਨੇ, ਅਨਆਫੀਸ਼ੀਅਲ ਲੈਟਰਸ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਹਦੇ ਵਿੱਚ ਆ ਜਾਂਦੇ ਆ ਬੇਟੇ ਨਿੱਜੀ ਜਾਂ ਵਿਅਕਤੀਗਤ ਪੱਤਰ। ਇਹ ਹਜੇ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਪਤਾ ਨਹੀਂ ਕੀ ਕਹਿ ਕੀਤਾ ਜਾ ਰਿਹਾ ਹੈ। ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਸਮਝ ਹੈਗੀ ਹੈ, ਬਸ ਉਹਦੇ ਲਈ ਲਫ਼ਜ਼ਾਂ ਨੂੰ ਸਹੀ ਵਰਤਣਾ ਜ਼ਰੂਰੀ ਹੈ। ਵਪਾਰਕ ਪੱਤਰ ਜਿਹੜੇ ਨੇ ਉਹ ਕਦੋਂ ਵਰਤੇ ਜਾਂਦੇ ਨੇ, ਦਫ਼ਤਰੀ ਕਦੋਂ ਵਰਤੇ ਜਾਂਦੇ ਨੇ, ਨਿੱਜੀ ਕਦੋਂ ਵਰਤੇ ਜਾਂਦੇ ਨੇ, ਆਪਾਂ ਗੱਲ ਕਰਦੇ ਹਾਂ ਇਸ ਬਾਰੇ। ਜਿਹੜੇ ਉਪਚਾਰਿਕ ਪੱਤਰ ਨੇ ਬੇਟੇ, ਠੀਕ ਹੈ, ਉਪਚਾਰਿਕ ਪੱਤਰਾਂ ਦੇ ਵਿੱਚ ਪਹਿਲੇ ਆਉਂਦੇ ਨੇ ਤੁਹਾਡੇ ਕੋਲ ਵਪਾਰਕ ਪੱਤਰ। ਵਪਾਰਕ ਪੱਤਰਾਂ ਦੀ ਜਿਹੜੀ ਵਰਤੋਂ ਹੈ ਉਹ ਵਪਾਰ ਦਾ ਲੈਣ ਦੇਣ ਨਾਲ ਸੰਬੰਧਿਤ ਹੁੰਦੀ ਹੈ, ਠੀਕ ਹੈ। ਕਿਵੇਂ ਵਪਾਰ ਦਾ ਲੈਣ ਦੇਣ? ਜਿਵੇਂ ਤੁਸੀਂ ਕਿਸੇ ਵੀ ਪੁਸਤਕ ਵਿਕਰੇਤਾ ਤੋਂ ਪੁਸਤਕਾਂ ਮੰਗਾਉਣੀਆਂ ਨੇ, ਠੀਕ ਹੈ। ਕਿਸੇ ਕੰਪਨੀ ਦੇ ਤੁਸੀਂ ਮੈਨੇਜਰ ਨੂੰ ਲਿਖਣਾ ਹੈ, ਆਪਣਾ ਬਾਇਓਡਾਟਾ ਭੇਜਣਾ ਹੈ ਕਿਸੇ ਕੰਮ ਲਈ, ਉਹ ਹੋ ਸਕਦਾ ਹੈ। ਕਿਸੇ ਚੀਜ਼ ਦਾ ਤੁਸੀਂ ਰੇਟ ਪਤਾ ਕਰਨੇ ਨੇ, ਇਹ ਆਫੀਸ਼ੀਅਲ ਜਿਹੜੇ ਲੈਟਰ ਨੇ, ਵਪਾਰਕ ਪੱਤਰ ਨੇ।
ਠੀਕ ਹੈ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵਪਾਰਕ ਪੱਤਰਾਂ ਵਿੱਚ ਆ ਜਾਂਦੀਆਂ ਨੇ। ਦੂਜੇ ਪਾਸੇ ਆਉਂਦੇ ਨੇ ਦਫ਼ਤਰੀ ਪੱਤਰ। ਦਫ਼ਤਰੀ ਪੱਤਰ ਉਹ ਸਾਰੇ ਪੱਤਰ ਜਿਹੜੇ ਤੁਸੀਂ ਕਿਸੇ ਵੀ ਸੰਸਥਾ ਨੂੰ, ਕਾਲਜ ਨੂੰ, ਸਕੂਲ ਨੂੰ ਦਫ਼ਤਰੀ ਕੰਮਾਂ ਦੇ ਨਾਲ ਸੰਬੰਧਿਤ ਪੁੱਛਗਿੱਛ ਲਈ, ਜਾਣਕਾਰੀ ਲਈ ਲਿਖਦੇ ਹੋ, ਉਹ ਸਾਰੇ ਪੱਤਰ ਤੁਹਾਡੇ ਦਫ਼ਤਰੀ ਪੱਤਰ ਆ ਜਾਂਦੇ ਨੇ। ਜਿਵੇਂ ਛੁੱਟੀ ਲਈ, ਫੀਸ ਮਾਫੀ ਲਈ, ਸਰਟੀਫਿਕੇਟ ਲੈਣ ਲਈ, ਹਨਾ, ਇਹ ਸਾਰੇ ਤੁਸੀਂ ਲਿਖਦੇ ਹੋ, ਇਹਨੂੰ ਆਪਾਂ ਦਫ਼ਤਰੀ ਪੱਤਰ ਕਹਿੰਦੇ ਹਾਂ। ਅਗਲੀ ਅਣਉਪਚਾਰਿਕ ਪੱਤਰ। ਅਣਉਪਚਾਰਕ ਪੱਤਰ ਬੇਟੇ ਉਹ ਹੁੰਦੇ ਨੇ ਜਿਹੜੇ ਦਫ਼ਤਰੀ ਜਾਂ ਵਪਾਰਕ ਨਹੀਂ ਨੇ, ਉਹ ਨਿੱਜੀ ਪੱਤਰ ਹੁੰਦੇ ਨੇ। ਨਿੱਜੀ, ਪਰਸਨਲ ਲੈਟਰ ਜਿਹਨੂੰ ਆਪਾਂ ਕਹਿ ਲਈਏ। ਪਰਸਨਲ ਸ਼ਬਦ ਤੁਸੀਂ ਜ਼ਿਆਦਾ ਚੰਗੀ ਤਰ੍ਹਾਂ ਸਮਝ ਪਾਉਂਦੇ ਹੋ। ਨਿੱਜੀ ਜਾਂ ਵਿਅਕਤੀਗਤ ਪੱਤਰ ਇਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ। ਕਿਹੜੇ ਪੱਤਰ ਜਿਹੜੇ ਨੇ ਉਹ ਨਿੱਜੀ ਜਾਂ ਵਿਅਕਤੀਗਤ ਨੇ? ਜਿਵੇਂ ਤੁਸੀਂ ਆਪਣੇ ਪਿਤਾ ਜੀ ਨੂੰ, ਮਾਤਾ ਜੀ ਨੂੰ, ਕਿਸੇ ਮਿੱਤਰ ਨੂੰ, ਸਹੇਲੀ ਨੂੰ, ਭੈਣ ਨੂੰ, ਭਰਾ ਨੂੰ, ਮਾਮਾ ਜੀ ਨੂੰ, ਚਾਚਾ ਜੀ ਨੂੰ, ਕਿਸੇ ਰਿਸ਼ਤੇਦਾਰ ਨੂੰ, ਅਧਿਆਪਕ ਨੂੰ ਲਿਖਦੇ ਹੋ ਕਿਸੇ ਵੀ ਜਾਣਕਾਰੀ ਲਈ, ਉਹ ਸਾਰੇ ਪੱਤਰ ਤੁਹਾਡੇ ਨਿੱਜੀ ਵਿਅਕਤੀਗਤ ਪੱਤਰ ਆ ਜਾਂਦੇ ਨੇ। ਠੀਕ ਹੈ ਬੇਟਾ ਜੀ? ਹੁਣ ਥੋੜੀ ਜਿਹੀ ਆਪਾਂ ਗੱਲ ਕਰਦੇ ਹਾਂ ਪੱਤਰ ਬਾਰੇ ਕਿ ਪੱਤਰ ਲਿਖੀਦਾ ਕਿਵੇਂ ਆ। ਤੁਸੀਂ ਸਕੂਲ ਆਏ ਹੋ ਤੇ ਤੁਹਾਡੀ ਸਿਹਤ ਖਰਾਬ ਹੋ ਗਈ ਹੈ ਤੇ ਤੁਸੀਂ ਅੱਧੇ ਦਿਨ ਦੀ ਛੁੱਟੀ ਲੈ ਕੇ ਜਾਣਾ ਹੈ ਨਾ, ਤਾਂ ਇਹ ਪੱਤਰ ਕਿਵੇਂ ਲਿਖਿਆ ਜਾਏਗਾ? ਪਹਿਲਾਂ ਤਾਂ ਇਹ ਗੱਲ ਵੀ ਇਹ ਪੱਤਰ ਕਿਹੜਾ ਹੈ? ਅੱਧੇ ਦਿਨ ਦੀ ਛੁੱਟੀ ਤੁਸੀਂ ਕਾਲਜ ਤੋਂ ਜਾਂ ਸਕੂਲ ਤੋਂ ਲੈਣੀ ਹੈ, ਤਾਂ ਤੁਸੀਂ ਕਿਸ ਨੂੰ ਪੱਤਰ ਲਿਖ ਰਹੇ ਹੋ? ਆਪਣੇ ਕਾਲਜ ਜਾਂ ਸਕੂਲ ਨੂੰ, ਸੰਸਥਾ ਨੂੰ ਪੱਤਰ ਲਿਖ ਰਹੇ ਹੋ। ਤਾਂ ਸੰਸਥਾ ਨੂੰ ਲਿਖਿਆ ਜਾਣ ਵਾਲਾ ਪੱਤਰ ਕਿਹੜਾ ਤੁਹਾਡਾ? ਦਫ਼ਤਰੀ ਪੱਤਰ। ਬਹੁਤ ਵਧੀਆ। ਸਭ ਤੋਂ ਪਹਿਲਾਂ ਇਹਦੇ ਵਿੱਚ ਲਿਖੀਦਾ ਹੈ ਸੇਵਾ ਵਿਖੇ। ਸੇਵਾ ਵਿਖੇ ਦਾ ਭਾਵ ਕੀ ਹੈ ਕਿ ਕਿਹਦੀ ਖਿਦਮਤ ਦੇ ਵਿੱਚ, ਕਿਹਦੀ ਸੇਵਾ ਦੇ ਵਿੱਚ, ਕਿਹਨੂੰ ਤੁਸੀਂ ਇਹ ਪੱਤਰ ਲਿਖ ਰਹੇ ਹੋ। ਇਹ ਤੋਂ ਬਾਅਦ ਜਿਹੜਾ ਕੌਮਾ ਨਹੀਂ ਲੱਗਦਾ ਕਿਉਂਕਿ ਇਹ ਲਗਾਤਾਰਤਾ ਦੇ ਵਿੱਚ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਸਕੂਲ ਦਾ ਜਿਹੜਾ ਪਤਾ ਲਿਖਣਾ ਹੈ। ਮੁੱਖ ਅਧਿਆਪਕ ਜੀ, ਜੇਕਰ ਤੁਸੀਂ ਆਪਣੇ ਹਾਈ ਸਕੂਲ ਦੇ ਵਿੱਚ ਪੜ੍ਹਦੇ ਹੋ ਤਾਂ ਉੱਥੇ ਮੁੱਖ ਅਧਿਆਪਕ ਜੀ ਜਾਂ ਮੁੱਖ ਅਧਿਆਪਿਕਾ ਜੀ ਹੋਣਗੇ। ਜੇ ਜੈਂਟਸ ਨੇ ਤਾਂ ਮੁੱਖ ਅਧਿਆਪਕ ਜੀ, ਜੇ ਉੱਥੇ ਜਿਹੜੀ ਹੈ ਲੇਡੀ ਮੁੱਖ ਅਧਿਆਪਕ ਨੇ ਤਾਂ ਉੱਥੇ ਮੁੱਖ ਅਧਿਆਪਿਕਾ ਜੀ ਆਏਗਾ। ਉਸ ਤੋਂ ਬਾਅਦ ਤੁਸੀਂ ਆਪਣੇ ਸਕੂਲ ਦਾ ਨਾਮ ਲਿਖਣਾ ਹੁੰਦਾ ਹੈ। ਫਿਰ ਤੁਹਾਡਾ ਸਕੂਲ ਜਿਹੜੇ ਵੀ ਪਿੰਡ ਜਾਂ ਸ਼ਹਿਰ ਦੇ ਵਿੱਚ ਹੈ ਉਹ ਲਿਖਣਾ ਹੈ। ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਹੈ ਉਹ ਲਿਖਣਾ ਹੈ। ਤਾਂ ਮੁੱਖ ਅਧਿਆਪਕ ਜੀ, ਸਰਕਾਰੀ ਹਾਈ ਸਕੂਲ ਦੱਪਲ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਹ ਐਡਰੈਸ ਜਿਹੜਾ, ਇਹ ਪਤਾ ਜਿਹੜਾ ਲਿਖਣਾ ਹੁੰਦਾ ਹੈ। ਉਸ ਤੋਂ ਬਾਅਦ ਕਿਸ ਵਿਸ਼ੇ ਦੇ ਉੱਤੇ ਤੁਸੀਂ ਪੱਤਰ ਲਿਖ ਰਹੇ ਹੋ। ਤੇ ਇੱਕ ਗੱਲ ਦੇਖੋ ਵੀ ਜਿਹੜੀ ਇਹਦੀ ਫਾਰਮੇਸ਼ਨ ਹੈ, ਪੈਟਰਨ ਹੈ ਜਿਹੜਾ, ਕਿ ਕਿਸ ਤਰ੍ਹਾਂ ਦੇ ਨਾਲ ਪੱਤਰ ਚੱਲਦਾ ਹੈ। ਸੇਵਾ ਵਿਖੇ ਤੇ ਵਿਸ਼ਾ ਜਿਹੜੇ ਨੇ ਉਹ ਬਿਲਕੁਲ ਇੱਕ ਸੀਧ ਦੇ ਵਿੱਚ ਤੁਹਾਡੇ ਨਾਲ ਆਣਗੇ। ਮੁੱਖ ਅਧਿਆਪਕ ਨੂੰ ਥੋੜਾ ਜਿਹਾ ਤੁਸੀਂ ਹਟ ਕੇ ਲਿਖਣਾ ਹੁੰਦਾ ਹੈ, ਕਿਉਂਕਿ ਪੱਤਰ ਦੀ ਫਾਰਮੇਸ਼ਨ ਦੇ ਵੀ ਨੰਬਰ ਜਿਹੜੇ ਨੇ ਉਹ ਤੁਹਾਨੂੰ ਪੇਪਰ 'ਚ ਮਿਲਣੇ ਹੁੰਦੇ ਆ।
ਤਾਂ ਵਿਸ਼ਾ ਸਾਡਾ ਕੀ ਹੈ? ਅੱਧੇ ਦਿਨ ਦੀ ਛੁੱਟੀ ਸੰਬੰਧੀ ਪੱਤਰ। ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜੇ ਨੇ ਸਨਮਾਨਿਤ ਸ਼ਬਦ ਜਿਹੜੇ ਨੇ ਉਹਨਾਂ ਨੇ ਲਿਖਣੇ ਨੇ, ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ। ਸੇਮ ਉਦਾਂ ਹੀ, ਜੇ ਜੈਂਟਸ ਨੇ ਤਾਂ ਸ਼੍ਰੀਮਾਨ ਜੀ, ਜੇ ਔਰਤ ਨੇ ਤਾਂ ਸ਼੍ਰੀਮਤੀ ਜੀ। ਫਿਰ ਅਸੀਂ ਕੌਮਾ ਲਾ ਕੇ, ਕਿਉਂਕਿ ਇਹ ਇੱਕ ਸੰਸਥਾ ਦਾ ਪੱਤਰ ਹੈ, ਬੇਨਤੀ ਕਰਨ ਵਾਲਾ ਹੈ, ਇਹਨੂੰ ਆਪਾਂ ਬਿਨੈ ਪੱਤਰ ਕਵਾਂਗੇ, ਦਫ਼ਤਰੀ ਬਿਨੈ ਪੱਤਰ। ਬਿਨੈ ਪੱਤਰ ਜਿਹੜੇ ਉਹ ਬੇਨਤੀ ਤੋਂ ਹੀ ਸ਼ੁਰੂ ਹੁੰਦੇ ਨੇ, ਰਿਕੁਐਸਟ ਤੋਂ ਸ਼ੁਰੂ ਹੁੰਦੇ ਨੇ। ਬੇਨਤੀ ਇਹ ਹੈ ਕਿ ਮੈਂ ਆਪ ਜੀ ਦੇ ਸਕੂਲ ਦਾ, ਅੱਗੇ ਜਮਾਤ ਤੁਸੀਂ ਲਿਖ ਸਕਦੇ ਹੋ, ਜਿਹੜੀ ਵੀ ਜਮਾਤ ਦਾ ਵਿਦਿਆਰਥੀ ਹਾਂ। ਮੈਂ ਸਵੇਰੇ ਸਕੂਲ ਆਇਆ ਤਾਂ ਬਿਲਕੁਲ ਠੀਕ ਸੀ, ਪਰ ਥੋੜ੍ਹੀ ਦੇਰ ਬਾਅਦ ਮੇਰੀ ਸਿਹਤ ਖਰਾਬ ਹੋਣ ਲੱਗੀ। ਸਿਰ ਦਰਦ ਅਤੇ ਬੁਖਾਰ ਮਹਿਸੂਸ ਹੋ ਰਿਹਾ ਹੈ। ਕਿਰਪਾ ਕਰਕੇ ਮੈਨੂੰ ਅੱਧੇ ਦਿਨ ਦੀ ਛੁੱਟੀ ਦਿੱਤੀ ਜਾਵੇ ਜੀ, ਤਾਂ ਜੋ ਮੈਂ ਘਰ ਜਾ ਕੇ ਡਾਕਟਰ ਤੋਂ ਦਵਾਈ ਲੈ ਸਕਾਂ ਅਤੇ ਆਰਾਮ ਕਰ ਸਕਾਂ। ਮੈਂ ਆਪ ਜੀ ਦਾ ਅਤਿ ਧੰਨਵਾਦੀ ਹੋਵਾਂਗਾ ਜਾਂ ਹੋਵਾਂਗੀ। ਠੀਕ ਹੈ, ਬਹੁਤ ਸਿੱਧੀ ਸਪਸ਼ਟ ਜਿਹੀ ਗੱਲ ਜਿਹੜੀ ਹੈ, ਦੋ ਹਰਫੀ ਗੱਲ ਜਿਹਨੂੰ ਆਪਾਂ ਕਹਿੰਦੇ ਆ, ਜੋ ਤੁਸੀਂ ਹੋ, ਜਿਹੜੀ ਜਮਾਤ ਦੇ ਵਿਦਿਆਰਥੀ ਹੋ, ਤੁਸੀਂ ਆਏ ਸੀ, ਕੀ ਹੋ ਰਿਹਾ ਹੈ, ਆਪਾਂ ਦੋ ਲਾਈਨਾਂ ਦੇ ਵਿੱਚ ਉਹ ਲਿਖ ਦਿੱਤਾ ਵੀ ਸਾਡੀ ਸਿਹਤ ਖਰਾਬ ਹੋ ਰਹੀ ਹੈ, ਠੀਕ ਹੈ, ਤੇ ਇਸ ਕਰਕੇ ਮੈਨੂੰ ਅੱਧੇ ਦਿਨ ਦੀ ਛੁੱਟੀ ਚਾਹੀਦੀ ਹੈ ਤਾਂ ਜੋ ਮੈਂ ਜਾ ਕੇ ਦਵਾਈ ਲੈ ਸਕਾਂ। ਧੰਨਵਾਦ ਕਰ ਦੋਗੇ ਤੁਸੀਂ। ਉਸ ਤੋਂ ਬਾਅਦ ਧੰਨਵਾਦ ਸਹਿਤ ਲਿਖ ਦੋਗੇ ਤੇ ਆਪਣੇ ਜਿਹੜਾ ਪੇਜ ਹੈ ਉਹਦੇ ਦੂਜੇ ਪਾਸੇ ਆਪ ਜੀ ਦਾ ਆਗਿਆਕਾਰੀ, ਆਗਿਆਕਾਰੀ ਆਗਿਆ ਮੰਨਣ ਵਾਲਾ, ਵੀ ਜਿਵੇਂ ਤੁਸੀਂ ਕਹੋਗੇ ਉਹੀ ਗੱਲ ਮੈਂ ਮੰਨਾਂਗਾ, ਇਸ ਕਰਕੇ ਲਿਖਦੇ ਹਾਂ ਆਪਾਂ ਇਹ ਸ਼ਬਦ ਆਪ ਜੀ ਦਾ ਆਗਿਆਕਾਰੀ। ਠੀਕ ਹੈ। ਉਹ ਤੋਂ ਬਾਅਦ ਤੁਸੀਂ ਆਪਣਾ ਨਾਮ, ਜਮਾਤ, ਰੋਲ ਨੰਬਰ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਲਿਖਣੀਆਂ ਹੁੰਦੀਆਂ ਨੇ ਤੇ ਨਾਲ ਹੀ ਲਿਖਣੀ ਹੁੰਦੀ ਹੈ ਮਿਤੀ, ਜਿਸ ਮਿਤੀ ਨੂੰ ਤੁਸੀਂ ਇਹ ਪੱਤਰ ਲਿਖਿਆ। ਤਾਂ ਇਹ ਇੱਕ ਹੋ ਗਿਆ ਤੁਹਾਡਾ ਪਹਿਲਾ ਦਫ਼ਤਰੀ ਪੱਤਰ ਸਕੂਲ ਦੇ ਲਈ। ਠੀਕ ਹੈ। ਥੋੜ੍ਹਾ ਜਿਹਾ ਹੋਰ ਆਪਾਂ ਗੱਲ ਕਰ ਲੈਂਦੇ ਹਾਂ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ ਬਿਨੈ ਪੱਤਰ। ਤੁਸੀਂ ਸਕੂਲ ਛੱਡਣਾ ਹੈ ਕਿਸੇ ਕਾਰਨ ਤੋਂ ਤੇ ਉਹਦੇ ਲਈ ਤੁਸੀਂ ਪੱਤਰ ਲਿਖਣਾ ਹੈ। ਇਹਦਾ ਵੀ ਸੇਮ ਉਹੀ ਪੈਟਰਨ, ਉਹੀ ਫਾਰਮੈਟ ਆਏਗਾ। ਸੇਵਾ ਵਿਖੇ ਮੁੱਖ ਅਧਿਆਪਕ ਕਰਕੇ ਪੂਰਾ ਐਡਰੈਸ, ਵਿਸ਼ਾ ਜਿਹੜਾ ਉਹ ਬਦਲ ਜਾਏਗਾ। ਠੀਕ ਹੈ। ਤਾਂ ਆਪਾਂ ਗੱਲ ਕਰੀ ਸੀ ਨਾ ਕਿ ਆਰੰਭ ਤੇ ਅੰਤ ਜਿਹੜਾ ਹੈ ਉਹ ਵਿਸ਼ੇ ਨਾਲ ਸੰਬੰਧਿਤ ਹੋਣਾ ਚਾਹੀਦਾ ਹੈ। ਤਾਂ ਵਿਸ਼ਾ ਕੀ ਆ ਗਿਆ? ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ ਪੱਤਰ। ਤਾਂ ਇਹਦੇ ਵਿੱਚ ਆਪਾਂ ਪੱਤਰ ਸ਼ਬਦ ਦੀ ਵਰਤੋਂ ਨਹੀਂ ਕਰਨੀ ਜਦੋਂ ਵਿਸ਼ਾ ਲਿਖ ਰਹੇ ਹਾਂ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਸੰਬੰਧੀ, ਸੰਬੰਧੀ ਮਤਲਬ ਰਿਲੇਟਡ, ਤੇ ਕਿਹਦੇ ਨਾਲ ਸੰਬੰਧਿਤ ਹੈ ਇਹ।
ਉਸ ਤੋਂ ਬਾਅਦ ਫਿਰ ਉਹੀ ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ, ਆਪਣੇ ਸਕੂਲ ਦੇ ਅਨੁਸਾਰ ਜੋ ਤੁਹਾਡੇ ਮੁੱਖ ਅਧਿਆਪਕ ਨੇ, ਇਹ ਸ਼ਬਦ ਵਰਤੇ ਜਾਣਗੇ। ਹੁਣ ਇਹ ਵੀ ਬਿਨੈ ਪੱਤਰ ਹੈ, ਬੇਨਤੀ ਕੀਤੀ ਜਾ ਰਹੀ ਹੈ, ਠੀਕ ਹੈ। ਬੇਨਤੀ ਇਹ ਹੈ ਕਿ ਮੈਂ ਆਪ ਜੀ ਦੇ ਸਕੂਲ ਦਾ ਇਸ ਜਮਾਤ ਦਾ ਵਿਦਿਆਰਥੀ ਹਾਂ। ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸਣਾ ਹੀ ਹੈ, ਠੀਕ ਹੈ। ਫਿਰ ਕੀ ਗੱਲ ਹੈ ਕਿ ਮੇਰੇ ਪਿਤਾ ਜੀ ਇੱਕ ਨਿੱਜੀ ਕੰਪਨੀ ਵਿੱਚ ਕੰਮ ਕਰਦੇ ਨੇ ਤੇ ਉਹਨਾਂ ਦੀ ਬਦਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਲੁਧਿਆਣਾ ਹੋ ਗਈ ਹੈ। ਤੁਸੀਂ ਆਪਣੀ ਗੱਲ ਸਪਸ਼ਟ ਕਰਨੀ ਹੈ, ਹਨਾ? ਤੇ ਮੇਰਾ ਸਾਰਾ ਪਰਿਵਾਰ ਹੀ ਲੁਧਿਆਣੇ ਜਾ ਰਿਹਾ ਹੈ। ਅਜਿਹੀ ਸਥਿਤੀ ਦੇ ਵਿੱਚ ਮੇਰਾ ਇੱਥੇ ਇਕੱਲੇ ਰਹਿਣਾ ਮੁਸ਼ਕਿਲ ਹੈ। ਮੈਂ ਵੀ ਆਪਣੇ ਪਰਿਵਾਰ ਨਾਲ ਲੁਧਿਆਣੇ ਹੀ ਜਾਵਾਂਗਾ ਜਾਂ ਜਾਵਾਂਗੀ। ਤਾਂ ਕਿਰਪਾ ਕਰਕੇ ਮੈਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦਿੱਤਾ ਜਾਵੇ ਜੀ। ਹੁਣ ਕਿਉਂ ਲੈਣਾ ਹੈ? ਤਾਂ ਜੋ ਮੈਂ ਉੱਥੇ ਜਾ ਕੇ ਆਪਣੀ ਅਗਲੀ ਪੜ੍ਹਾਈ ਜਾਰੀ ਰੱਖ ਸਕਾਂ। ਅਗਲੀ ਪੜ੍ਹਾਈ ਕਿਹੜੀ? ਵੀ ਜਦੋਂ ਤੱਕ ਮੈਂ ਤੁਹਾਡੇ ਕੋਲ ਪੜ੍ਹ ਲਿਆ, ਉਦੋਂ ਤੱਕ ਠੀਕ ਹੈ। ਹੁਣ ਜਦੋਂ ਮੈਂ ਅੱਗੇ ਜਾਣਾ, ਲੁਧਿਆਣੇ ਜਾਣਾ, ਤਾਂ ਮੈਂ ਆਪਣੀ ਪੜ੍ਹਾਈ ਲਗਾਤਾਰਤਾ ਦੇ ਵਿੱਚ ਲਗਾ ਸਕਾਂ। ਇਸ ਲਈ ਮੈਂ ਆਪ ਜੀ ਦਾ ਅਤਿ ਧੰਨਵਾਦੀ ਹੋਵਾਂਗਾ। ਠੀਕ ਹੈ, ਜਿਹੜੀ ਗੱਲ ਹੈ ਉਹ ਸਮੱਸਿਆ ਜਿਹੜੀ ਆਪਾਂ ਦੱਸ ਦਿੱਤੀ ਹੈ, ਪਹਿਲਾਂ ਦੱਸ ਦਿੱਤਾ ਸੀ ਕਿਹੜੇ ਕਲਾਸ ਦੇ, ਕਿਹੜੀ ਜਮਾਤ ਦੇ ਵਿਦਿਆਰਥੀ ਹਾਂ। ਫਿਰ ਮੇਰੇ ਪਿਤਾ ਜੀ ਦੀ ਉਹਨੇ ਗੱਲ ਕਰ ਲਈ ਕਿ ਪਿਤਾ ਜੀ ਦੀ ਬਦਲੀ ਹੋ ਗਈ ਹੈ, ਠੀਕ ਹੈ। ਤਾਂ ਇਹਦੇ ਵਿੱਚ ਇੱਕ ਕਾਰਨ ਅਸੀਂ ਲਿਆ ਤੇ ਕਾਰਨ ਬਹੁਤ ਹੋ ਸਕਦੇ ਨੇ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਕਾਰਨ ਕਈ ਹੋ ਸਕਦੇ ਨੇ, ਠੀਕ ਹੈ। ਜ਼ਰੂਰੀ ਨਹੀਂ ਕਿ ਜਿਹੜਾ ਕਾਰਨ ਮੈਂ ਲਿਖਿਆ ਇਹੀ ਕਾਰਨ ਹਰ ਵਾਰੀ ਹੋਵੇ, ਠੀਕ ਹੈ। ਮੈਂ ਤਾਂ ਇਹ ਲਿਖਿਆ ਕਿ ਮੋਹਾਲੀ ਤੋਂ ਜਿਹੜੀ ਹੈ ਲੁਧਿਆਣੇ ਦੀ ਬਦਲੀ ਹੋ ਗਈ ਹੈ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਲੁਧਿਆਣੇ ਦੀ ਬਦਲੀ ਹੋ ਗਈ ਹੈ। ਤਾਂ ਬਹੁਤੇ ਪੰਜਾਬ ਵਿੱਚ ਪ੍ਰਵਾਸੀ ਵੀ ਨੇ, ਠੀਕ ਹੈ, ਜਿਹੜੇ ਯੂਪੀ ਤੋਂ, ਬਿਹਾਰ ਤੋਂ, ਉੱਤਰਾਖੰਡ ਤੋਂ, ਕਿਤੋਂ ਨਾ ਕਿਤੋਂ ਆ ਕੇ ਵਸੇ ਹੋਏ ਨੇ, ਤਾਂ ਉਹਨਾਂ ਦੀ ਸਮੱਸਿਆ ਜਿਹੜੀ ਹੈ ਵੱਖਰੀ ਹੋ ਸਕਦੀ ਹੈ ਤੇ ਇਸ ਕਰਕੇ ਉਹਨੇ ਸਕੂਲ ਛੱਡਣਾ ਹੋਵੇ। ਕਈ ਵਾਰ ਸਾਡੇ ਨਿੱਜੀ ਕਾਰਨ ਹੁੰਦੇ ਨੇ, ਸਾਡੇ ਪਰਿਵਾਰਕ ਕਾਰਨ ਹੁੰਦੇ ਨੇ, ਜਿਨ੍ਹਾਂ ਕਰਕੇ ਸਾਨੂੰ ਸਕੂਲ ਛੱਡਣਾ ਪੈ ਜਾਂਦਾ ਹੈ। ਤਾਂ ਉਹ ਕਾਰਨ ਜਿਹੜੇ ਨੇ ਤੁਹਾਨੂੰ ਸਪਸ਼ਟ ਹੋਣੇ ਚਾਹੀਦੇ ਨੇ ਤੇ ਉਹ ਸਪਸ਼ਟ ਹੀ ਪੱਤਰ ਵਿੱਚ ਲਿਖੇ ਹੋਣੇ ਚਾਹੀਦੇ ਨੇ। ਤੇ ਇਹ ਜਿਹੜੀ ਹੈ ਸਭ ਤੋਂ ਜ਼ਰੂਰੀ ਗੱਲ ਹੈ। ਹੁਣ ਇੱਥੇ ਦੇਖੋ, ਆਪਾਂ ਲਿਖਿਆ ਮੁੱਖ ਅਧਿਆਪਕ ਨੂੰ ਹੈ, ਪਰ ਨੀਚੇ ਅਸੀਂ ਇਹ ਨਹੀਂ ਲਿਖਿਆ ਆਪ ਜੀ ਦਾ ਆਗਿਆਕਾਰੀ, ਅਸੀਂ ਕੀ ਲਿਖਿਆ ਹੈ? ਆਪ ਜੀ ਦਾ ਵਿਸ਼ਵਾਸ ਪਾਤਰ। ਇਹ ਕਿਉਂ ਲਿਖਿਆ? ਕਿਉਂਕਿ ਆਗਿਆਕਾਰੀ ਤੁਸੀਂ ਉਦੋਂ ਤੱਕ ਹੋ ਜਦੋਂ ਤੱਕ ਤੁਸੀਂ ਸੰਸਥਾ 'ਚ ਪੜ੍ਹ ਰਹੇ ਹੋ, ਇਸ ਕਰਕੇ ਤੁਸੀਂ ਉਹਨਾਂ ਦੇ ਆਗਿਆਕਾਰੀ ਹੋ। ਪਰ ਹੁਣ ਤੁਹਾਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਚਾਹੀਦਾ ਹੈ, ਤਾਂ ਅਸੀਂ ਭਰੋਸਾ ਕਰਦੇ ਹਾਂ ਮੁੱਖ ਅਧਿਆਪਕ ਤੇ, ਅਸੀਂ ਭਰੋਸਾ ਕਰਦੇ ਹਾਂ। ਵਿਸ਼ਵਾਸ ਪਾਤਰ ਦਾ ਮਤਲਬ ਵਿਸ਼ਵਾਸ ਕਰਨ ਵਾਲਾ। ਤਾਂ ਵਿਸ਼ਵਾਸ ਕਰਦੇ ਹਾਂ ਕਿ ਇਹ ਗੱਲ ਸਾਡੀ ਸਮਝ ਕੇ ਮੁੱਖ ਅਧਿਆਪਕ ਸਾਨੂੰ ਸਕੂਲ ਛੱਡਣ ਦਾ ਸਰਟੀਫਿਕੇਟ ਦੇਣਗੇ। ਇਸ ਕਰਕੇ ਇਹ ਲਿਖਿਆ ਜਾਂਦਾ ਹੈ ਆਪ ਜੀ ਦਾ ਵਿਸ਼ਵਾਸ ਪਾਤਰ। ਪਾਤਰ ਮਤਲਬ ਕਰੈਕਟਰ ਕੋਈ ਵੀ, ਜਿਵੇਂ ਮੈਂ ਪਾਤਰ ਹਾਂ, ਕਰੈਕਟਰ ਹਾਂ। ਵਿਸ਼ਵਾਸ ਪਾਤਰ, ਵਿਸ਼ਵਾਸ ਕਰਨ ਵਾਲਾ। ਜ਼ਰੂਰੀ ਹੈ ਵੀ ਜਿਹੜੇ ਸ਼ਬਦ ਤੁਸੀਂ ਪੱਤਰ 'ਚ ਵਰਤਦੇ ਹੋ, ਉਹਨਾਂ ਦੇ ਅਰਥ ਤੁਹਾਨੂੰ ਜ਼ਰੂਰ ਸਪਸ਼ਟ ਹੋਣ ਕਿ ਅਸੀਂ ਕਿਉਂ ਵਰਤਦੇ ਹਾਂ। ਤਾਂ ਇਹ ਲਿਖਣਾ ਹੈ, ਮਿਤੀ ਲਿਖਣੀ ਹੈ। ਠੀਕ ਹੈ ਬੇਟਾ ਜੀ। ਹੁਣ ਅਗਲੀ ਗੱਲ, ਸਕੂਲ ਵਿੱਚ ਦਾਖਲਾ ਲੈਣ ਲਈ ਬਿਨੈ ਪੱਤਰ। ਇੱਕ ਹੋਰ ਪੱਤਰ ਦੀ ਆਪਾਂ ਗੱਲ ਕਰ ਲੈਂਦੇ ਹਾਂ। ਸਕੂਲ ਛੱਡਣ ਦਾ ਤਾਂ ਕਰ ਲਿਆ, ਹੁਣ ਸਕੂਲ ਵਿੱਚ ਜੇ ਤੁਸੀਂ ਐਡਮਿਸ਼ਨ ਲੈਣੀ ਹੈ, ਦਾਖਲਾ ਲੈਣਾ ਹੈ, ਤਾਂ ਉਹਦੇ ਲਈ ਜਦੋਂ ਪੱਤਰ ਲਿਖਣਾ ਹੈ ਤਾਂ ਉਹ ਕਿਵੇਂ ਲਿਖਣਾ ਹੈ? ਪਹਿਲਾ ਫਾਰਮੈਟ ਉਦਾਂ ਹੀ ਆ ਗਿਆ, ਸੇਵਾ ਵਿਖੇ ਮੁੱਖ ਅਧਿਆਪਕ ਜੀ, ਸਕੂਲ ਦਾ ਨਾਮ ਆ ਗਿਆ ਤੁਹਾਡਾ, ਸ਼ਹਿਰ ਦਾ, ਪਿੰਡ ਦਾ ਨਾਮ ਆ ਗਿਆ, ਜ਼ਿਲ੍ਹੇ ਦਾ ਨਾਮ ਆ ਗਿਆ ਤੇ ਵਿਸ਼ਾ ਬਦਲ ਗਿਆ। ਬਹੁਤ ਵਧੀਆ। ਵਿਸ਼ਾ ਕੀ ਹੈ? ਸਕੂਲ ਵਿੱਚ ਦਾਖਲਾ ਲੈਣ ਸੰਬੰਧੀ। ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ। ਠੀਕ ਹੈ, ਹੁਣ ਤੁਸੀਂ ਸਕੂਲ ਵਿੱਚ ਦਾਖਲਾ ਲੈਣਾ ਹੈ ਤੇ ਆਪਣੇ ਬਾਰੇ ਦੱਸਣਾ ਹੀ ਪਏਗਾ ਨਾ ਵੀ ਤੁਸੀਂ ਦਾਖਲਾ ਕਿਉਂ ਲੈਣਾ ਹੈ ਜਾਂ ਤੁਸੀਂ ਕੌਣ ਹੋ, ਕਿਵੇਂ ਹੋ। ਤਾਂ ਬੇਨਤੀ ਹੈ ਕਿ ਮੇਰਾ ਨਾਮ, ਅੱਗੇ ਤੁਸੀਂ ਨਾਮ ਲਿਖੋਗੇ ਕਿਉਂਕਿ ਤੁਹਾਡਾ ਨਾਮ ਨਹੀਂ ਨਾ, ਹੁਣ ਇੱਥੇ ਤੁਸੀਂ ਜਮਾਤ ਨਹੀਂ ਲਿਖ ਰਹੇ ਕਿਉਂਕਿ ਤੁਸੀਂ ਦਾਖਲ ਨਹੀਂ ਹੋਏ ਸਕੂਲ 'ਚ ਹਜੇ, ਤੁਸੀਂ ਦਾਖਲਾ ਲੈਣਾ ਹੈ, ਠੀਕ ਹੈ। ਤਾਂ ਇਸ ਕਰਕੇ ਤੁਸੀਂ ਆਪਣਾ ਨਾਮ ਦੱਸੋਗੇ। ਫਿਰ ਦੱਸੋਗੇ ਕਿ ਮੈਂ ਇਸ ਸਾਲ ਮਾਰਚ 2023 ਜਿਹੜਾ ਸੈਸ਼ਨ ਚੱਲਦਾ ਹੈ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਤੋਂ ਪੰਜਵੀਂ ਪਾਸ ਕੀਤੀ ਹੈ ਜੀ। ਹੁਣ ਜੇ ਤੁਸੀਂ ਛੇਵੀਂ 'ਚ ਦਾਖਲਾ ਲੈਣਾ ਹਾਈ ਸਕੂਲ 'ਚ ਤਾਂ ਤੁਸੀਂ ਪੰਜਵੀਂ ਪਾਸ ਕਰਕੇ ਆਏ ਹੋ, ਜੇ ਤੁਸੀਂ ਨੌਵੀਂ 'ਚ ਦਾਖਲਾ ਲੈਣਾ ਤਾਂ ਤੁਸੀਂ ਅੱਠਵੀਂ ਮਿਡਲ ਸਕੂਲ ਤੋਂ ਪਾਸ ਕਰਕੇ ਆਏ ਹੋ, ਹਨਾ। ਤਾਂ ਮੇਰੀ ਵੱਡੀ ਭੈਣ ਆਪ ਜੀ ਦੇ ਸਕੂਲ ਵਿੱਚ ਅੱਠਵੀਂ ਜਮਾਤ ਵਿੱਚ ਪੜ੍ਹਦੀ ਹੈ। ਮੈਂ ਵੀ ਆਪ ਜੀ ਦੇ ਸਕੂਲ ਵਿੱਚ ਛੇਵੀਂ ਜਮਾਤ ਵਿੱਚ ਦਾਖਲਾ ਲੈਣਾ ਚਾਹੁੰਦਾ ਜਾਂ ਚਾਹੁੰਦੀ ਹਾਂ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹਾਂ। ਹੁਣ ਇਹ ਹੈ ਵੀ ਤੁਹਾਨੂੰ ਦਾਖਲਾ ਕਿਉਂ ਦਿੱਤਾ ਜਾਵੇ, ਕਿਉਂ ਦਵੇ ਤੁਹਾਨੂੰ ਮੁੱਖ ਅਧਿਆਪਕ ਦਾਖਲਾ, ਉਹ ਕਾਰਨ ਦੱਸਣੇ ਨੇ ਵੀ ਤੁਸੀਂ ਕਿਹੋ ਜਿਹੇ ਨੇ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹਾਂ, ਮੈਂ ਚੰਗਾ ਬੱਚਾ ਹਾਂ, ਠੀਕ ਹੈ। ਮੈਂ ਪੰਜਵੀਂ ਵਿੱਚ ਵੀ ਪਹਿਲੇ ਦਰਜੇ ਤੇ ਜਿਹੜੀ ਆ ਪਾਸ ਕੀਤੀ ਹੈ, ਵੀ ਪੰਜਵੀਂ 'ਚ ਵੀ ਮੈਂ ਫਸਟ ਆਇਆ, ਪੰਜਵੀਂ ਪਹਿਲੇ ਦਰਜੇ ਤੇ ਪਾਸ ਕੀਤੀ ਹੈ। ਮੈਂ ਕਬੱਡੀ ਦਾ ਚੰਗਾ ਖਿਡਾਰੀ ਹਾਂ। ਤੁਹਾਡੇ ਵਿੱਚ ਗੁਣ ਨੇ, ਤੁਸੀਂ ਇੱਕ ਚੰਗੇ ਪਲੇਅਰ ਹੋ, ਕਬੱਡੀ ਦਾ ਚੰਗਾ ਖਿਡਾਰੀ ਹੋ। ਮੈਂ ਕੁਝ ਕਵਿਤਾਵਾਂ ਵੀ ਲਿਖੀਆਂ ਨੇ, ਠੀਕ ਹੈ। ਇਹ ਵੀ ਗੱਲ ਹੈ ਵੀ ਮੈਂ ਲਿਖਣ ਦੀ ਵੀ ਕੋਸ਼ਿਸ਼ ਕਰਦਾ, ਮੇਰੇ ਦੇ ਵਿੱਚ ਇਹ ਵੀ ਇੱਕ ਪਲੱਸ ਪੁਆਇੰਟ ਹੈ, ਚੰਗੀ ਗੱਲ ਹੈ ਕਿ ਮੈਂ ਸਾਹਿਤ ਨਾਲ ਜੁੜਿਆ ਹੋਇਆ। ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਆਪ ਜੀ ਦੇ ਸਕੂਲ ਦਾ ਨਾਮ ਰੋਸ਼ਨ ਕਰਾਂਗਾ, ਕਿ ਜੇ ਤੁਸੀਂ ਮੈਨੂੰ ਦਾਖਲਾ ਦੇ ਦਿੰਦੇ ਹੋ ਤਾਂ ਮੈਂ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਕਰਾਂਗਾ। ਕਿਵੇਂ ਰੋਸ਼ਨ ਕਰਾਂਗਾ? ਪੜ੍ਹਾਈ ਵਿੱਚ ਵੀ, ਖੇਡਾਂ ਵਿੱਚ ਵੀ ਤੇ ਸਾਹਿਤ ਦੇ ਪੱਖੋਂ ਵੀ। ਕਿਰਪਾ ਕਰਕੇ ਮੈਨੂੰ ਸਕੂਲ ਵਿੱਚ ਦਾਖਲਾ ਦਿੱਤਾ ਜਾਵੇ ਜੀ। ਆਪਾਂ ਜੀ ਸ਼ਬਦ ਜਿਹੜੇ ਆ ਉਹ ਕਾਹਦੇ ਲਈ ਲਿਖਦੇ ਆ? ਆਦਰ ਦੇ ਲਈ, ਸਨਮਾਨ ਦੇ ਲਈ ਲਿਖਦੇ ਆ। ਤਾਂ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ, ਅਤਿ ਧੰਨਵਾਦੀ ਹੋਵਾਂਗਾ। ਐੜਾ ਤੱਤੇ ਨੂੰ, ਸਿਹਾਰੀ ਨੂੰ ਆਪਾਂ ਅਤਿ ਧੰਨਵਾਦੀ ਕਹਿੰਦੇ ਹਾਂ, ਇਹਨੂੰ ਅਤੇ ਨਹੀਂ ਪੜ੍ਹਨਾ ਕਿਸੇ ਨੇ, ਠੀਕ ਹੈ। ਆਪ ਜੀ ਦਾ ਅਤਿ ਧੰਨਵਾਦੀ ਹੋਵਾਂਗਾ, ਠੀਕ ਹੈ। ਅਤਿ ਧੰਨਵਾਦੀ ਹੋਣ ਦਾ ਮਤਲਬ ਬਹੁਤ ਜ਼ਿਆਦਾ ਸ਼ੁਕਰੀਆ ਕਰਾਂਗਾ। ਤਾਂ ਇੱਥੇ ਜਿਹੜਾ ਹੈ ਅਸੀਂ ਤਿੰਨ ਪੱਤਰ ਕੀਤੇ ਨੇ ਤੇ ਤਿੰਨੋਂ ਪੱਤਰ ਜਿਹੜੇ ਨੇ ਉਹ ਦਫ਼ਤਰੀ ਨੇ, ਸੰਸਥਾ ਦੇ ਨੇ। ਧੰਨਵਾਦ ਸਾਹਿਤ ਕਰਤਾ। ਇੱਥੇ ਫਿਰ ਆਪਾਂ ਕੀ ਲਿਖਾਂਗੇ? ਆਪ ਜੀ ਦਾ ਵਿਸ਼ਵਾਸ ਪਾਤਰ। ਬਿਲਕੁਲ, ਕਿਉਂ ਲਿਖਾਂਗੇ ਵਿਸ਼ਵਾਸ ਪਾਤਰ ਜੀ?
ਹਾਂਜੀ, ਬਿਲਕੁਲ, ਕਿਉਂਕਿ ਅਸੀਂ ਹਜੇ ਸਕੂਲ ਵਿੱਚ ਦਾਖਲ ਨਹੀਂ ਹੋਏ, ਇਸੇ ਕਰਕੇ ਅਸੀਂ ਜਮਾਤ ਨਹੀਂ ਲਿਖੀ ਕਿ ਤੁਹਾਡੇ ਸਕੂਲ ਦੀ ਇਸ ਜਮਾਤ ਦਾ ਵਿਦਿਆਰਥੀ ਹਾਂ। ਉਹ ਅਸੀਂ ਉਦੋਂ ਲਿਖਦੇ ਹਾਂ ਜਦੋਂ ਅਸੀਂ ਸਕੂਲ 'ਚ ਦਾਖਲ ਹੋ ਚੁੱਕੇ ਹਾਂ। ਹਜੇ ਅਸੀਂ ਦਾਖਲ ਨਹੀਂ ਹੋਏ, ਇਸ ਕਰਕੇ ਅਸੀਂ ਆਪਣਾ ਸਕੂਲ ਦੇ ਵਿੱਚ ਕੀ ਦਵਾਂਗੇ? ਸਿਰਫ ਨਾਮ ਦਵਾਂਗੇ ਤੇ ਅਖੀਰ ਦੇ ਵਿੱਚ ਇੱਥੇ ਆਪਾਂ ਕੀ ਲਿਖਣਾ ਹੈ? ਆਪ ਜੀ ਦਾ ਵਿਸ਼ਵਾਸ ਪਾਤਰ। ਠੀਕ ਹੈ? ਤਾਂ ਇੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਊਗੀ ਕਿ ਆਪਾਂ ਪੱਤਰ ਨੂੰ ਕਿਵੇਂ ਲੈ ਕੇ ਚੱਲਣਾ। ਹੁਣ ਇੱਥੇ ਜਿਹੜਾ ਅਖੀਰ 'ਚ ਲਿਖਿਆ ਆਪਣੇ ਵਿਸ਼ਵਾਸ ਪਾਤਰ ਤੋਂ ਬਾਅਦ ਨਾਮ ਸਪੁੱਤਰ ਸ਼੍ਰੀ, ਇੱਥੇ ਤੁਸੀਂ ਆਪਣਾ ਨਾਮ ਲਿਖਣਾ ਹੈ, ਫਿਰ ਆਪਣੇ ਪਿਤਾ ਜੀ ਦਾ ਨਾਮ ਲਿਖਣਾ ਹੈ। ਤੁਹਾਡੇ ਕੋਈ ਜਮਾਤ ਨਹੀਂ ਹੈ, ਤੁਹਾਡਾ ਕੋਈ ਰੋਲ ਨੰਬਰ ਨਹੀਂ ਹੈ, ਠੀਕ ਹੈ, ਕਿਉਂਕਿ ਤੁਸੀਂ ਹਜੇ ਦਾਖਲ ਨਹੀਂ ਹੋਏ, ਤੇ ਨਾਲ ਤੁਸੀਂ ਮਿਤੀ ਪਾਓਗੇ। ਹੁਣ ਇੱਥੇ ਇੱਕ ਨਵੀਂ ਚੀਜ਼ ਐਡ ਕੀਤੀ ਹੈ ਮੈਂ, ਫੋਨ ਨੰਬਰ। ਫੋਨ ਨੰਬਰ ਕਿਉਂ ਲਿਖਿਆ? ਪਹਿਲਾਂ ਤਾਂ ਦੇਖੋ ਵੀ ਸਕੂਲ ਦੇ ਵਿੱਚ ਜਾ ਕੇ ਅਸੀਂ ਪਤਾ ਕਰੀਏ, ਹਨਾ, ਅਸੀਂ ਪੱਤਰ ਲਿਖ ਕੇ ਦੇ ਕੇ ਆ ਗਏ ਐਡਮਿਸ਼ਨ ਲਈ, ਉਹਨਾਂ ਨੇ ਸਾਨੂੰ ਦਾਖਲਾ ਦੇਣਾ ਹੈ ਜਾਂ ਨਹੀਂ, ਇਹ ਕਿਵੇਂ ਪਤਾ ਲੱਗੇਗਾ? ਫਿਰ ਅਸੀਂ ਸਕੂਲ 'ਚ ਜਾ ਕੇ ਪਤਾ ਕਰਦੇ ਸੀ। ਪਰ ਅੱਜ ਕੱਲ੍ਹ ਕੀ ਆ ਗਈ ਹੈ? ਮੋਬਾਈਲ ਫੋਨ। ਤਾਂ ਅਸੀਂ ਸਕੂਲ ਜੇ ਨਹੀਂ ਵੀ ਜਾਂਦੇ ਤਾਂ ਸਾਨੂੰ ਇਹ ਜਾਣਕਾਰੀ ਕਿਵੇਂ ਮਿਲ ਸਕਦੀ ਹੈ? ਫੋਨ ਰਾਹੀਂ। ਇਸ ਕਰਕੇ ਇਹ ਚੀਜ਼ ਜਿਹੜੀ ਹੈ ਮੈਂ ਨਵੀਂ ਇਹਦੇ ਵਿੱਚ ਐਡ ਕੀਤੀ ਹੈ ਕਿ ਮਿਤੀ ਕੀ ਹੈ ਅੱਜ, ਮਿਤੀ ਤੋਂ ਬਾਅਦ ਫੋਨ ਨੰਬਰ, ਕਿ ਜੇਕਰ ਮੈਨੂੰ ਦਾਖਲਾ ਦੇਣ ਦਾ ਰੁਝਾਨ ਬਣਦਾ ਹੈ ਸਕੂਲ ਦਾ, ਤਾਂ ਉਹ ਮੈਨੂੰ ਕਿਵੇਂ ਦੱਸਣ? ਮੇਰੇ ਇਸ ਨੰਬਰ ਤੇ ਫੋਨ ਕਰ ਦੇਣ ਕਿ ਆਪ ਦੀ ਐਡਮਿਸ਼ਨ ਹੋ ਜਾਵੇਗੀ। ਠੀਕ ਹੈ ਜੀ? ਤਾਂ ਇਸ ਤਰ੍ਹਾਂ ਦੇ ਨਾਲ ਗੱਲ ਕਰਨੀ ਹੈ। ਥੋੜਾ ਜਿਹਾ ਅਸੀਂ ਸਾਰੀਆਂ ਗੱਲਾਂ ਨੂੰ ਇੱਕ ਵਾਰ ਝਾਤੀ ਮਾਰ ਲੈਂਦੇ ਹਾਂ, ਕਿਹੜੀ ਕਿਹੜੀ ਗੱਲ ਆਪਾਂ ਕੀਤੀ ਹੈ। ਅਸੀਂ ਅੱਜ ਗੱਲ ਕੀਤੀ ਹੈ ਚਿੱਠੀ ਪੱਤਰ ਦੀ ਤੇ ਬਿਨੈ ਪੱਤਰ ਦੀ। ਚਿੱਠੀ ਪੱਤਰ ਤੇ ਬਿਨੈ ਪੱਤਰ ਆਪਣੇ ਸਹੀ ਪਤੇ ਤੇ ਕਦੋਂ ਪਹੁੰਚਦੇ ਨੇ? ਜਦੋਂ ਉਹਨਾਂ ਕੋਲ 6 ਅੱਖਰਾਂ ਦਾ ਜਿਹੜਾ ਹੈਗਾ ਉਹ ਪਿੰਨ ਕੋਡ ਹੁੰਦਾ ਹੈ। ਉਹ ਹਰ ਇਲਾਕੇ ਦਾ ਆਪਣਾ ਵੱਖਰਾ ਹੁੰਦਾ ਹੈ। ਇਲਾਕੇ ਦੇ ਵਿੱਚ ਜਿਹੜਾ ਪੋਸਟ ਆਫਿਸ ਪੈਂਦਾ ਹੈ, ਡਾਕ ਘਰ ਪੈਂਦਾ, ਉਹ ਉਹਦੇ ਹਿਸਾਬ ਨਾਲ ਹੁੰਦਾ ਹੈ। ਠੀਕ ਹੈ? ਅਗਲੀ ਗੱਲ ਆਪਾਂ ਕਰੀ ਸੀ ਕਿ ਪੱਤਰ ਜਿਹੜੇ ਨੇ ਉਹ ਕਿੰਨੇ ਤਰ੍ਹਾਂ ਦੇ ਆ ਜਾਂਦੇ ਨੇ। ਪੱਤਰਾਂ ਦੀ ਵੰਡ ਦੀ ਗੱਲ ਕਰੀ ਸੀ, ਉਪਚਾਰਿਕ ਤੇ ਅਣਉਪਚਾਰਿਕ। ਉਹਦੇ ਵਿੱਚ ਪਹਿਲੀ ਗੱਲ ਅਸੀਂ ਕਰੀ ਹੈ ਵਪਾਰਕ ਪੱਤਰ ਹੈ ਤੇ ਦਫ਼ਤਰੀ ਪੱਤਰ ਹੈ। ਤੇ ਉਹਦੇ ਵਿੱਚ ਵਪਾਰਕ ਪੱਤਰ 'ਚ ਲੈਣ ਦੇਣ ਦੇ ਜਿਹੜੇ ਪੱਤਰ ਨੇ ਉਹ ਸਾਰੇ ਆ ਜਾਂਦੇ ਨੇ, ਤੇ ਦਫ਼ਤਰੀ ਪੱਤਰ 'ਚ ਜਿਹੜੇ ਤੁਸੀਂ ਆਪਣੇ ਸਕੂਲ ਨੂੰ, ਕਾਲਜ ਨੂੰ, ਸੰਸਥਾਵਾਂ ਨੂੰ ਲਿਖਦੇ ਨੇ, ਉਹ ਪੱਤਰ ਆ ਜਾਂਦੇ ਨੇ। ਦੂਜੇ ਪਾਸੇ ਅਣਉਪਚਾਰਿਕ ਪੱਤਰ ਆਉਂਦੇ ਨੇ, ਜਿਹੜੇ ਨਿੱਜੀ ਪੱਤਰ ਹੁੰਦੇ ਨੇ, ਪਰਸਨਲ ਲੈਟਰ ਹੁੰਦੇ ਨੇ, ਜੋ ਤੁਸੀਂ ਆਪਣੇ ਮਾਤਾ ਜੀ, ਪਿਤਾ ਜੀ, ਭੈਣ, ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ ਨੂੰ, ਅਧਿਆਪਕ ਨੂੰ ਲਿਖਦੇ ਹੋ।
ਉਹ ਸਾਰੇ ਤੁਹਾਡੇ ਨਿੱਜੀ ਪੱਤਰਾਂ ਦੇ ਵਿੱਚ ਆ ਜਾਂਦੇ ਨੇ। ਤੇ ਸਭ ਤੋਂ ਜ਼ਰੂਰੀ ਗੱਲ ਆਪਾਂ ਕੀਤੀ ਹੈ ਕਿ ਪੱਤਰਾਂ ਵਿੱਚ ਕੀ ਹੋਣਾ ਚਾਹੀਦਾ ਹੈ। ਪੱਤਰ ਦਾ ਜਿਹੜਾ ਆਰੰਭ ਹੈ ਤੇ ਅੰਤ ਹੈ, ਜਦੋਂ ਤੁਸੀਂ ਪੇਪਰ ਵਿੱਚ ਵੀ ਕਰਦੇ ਹੋ ਤਾਂ ਪੱਤਰ ਜਿਹੜਾ ਚੈੱਕ ਹੁੰਦਾ ਬੇਟੇ, ਉਹ ਨੰਬਰਾਂ ਦੇ ਹਿਸਾਬ ਨਾਲ ਚੈੱਕ ਹੁੰਦਾ ਹੈ। ਆਰੰਭ ਦੇ ਜਿਹੜੇ ਨੰਬਰ ਜਿਹੜੇ ਨੇ ਅੱਡ ਹੁੰਦੇ ਨੇ, ਜਿਹੜਾ ਤੁਸੀਂ ਮੱਧ ਲਿਖਦੇ ਹੋ, ਵਿਚਕਾਰ ਪੈਰਾ ਲਿਖਦੇ ਹੋ, ਉਹਦੇ ਅੰਕ ਜਿਹੜੇ ਨੇ ਅੱਡ ਹੁੰਦੇ ਨੇ, ਤੇ ਜਿਹੜਾ ਨੀਚੇ ਖਤਮ ਕਰਕੇ ਲਿਖਦੇ ਹੋ ਤੁਸੀਂ, ਆਪ ਜੀ ਦਾ ਆਗਿਆਕਾਰੀ ਹੈ ਜਾਂ ਆਪ ਜੀ ਦਾ ਵਿਸ਼ਵਾਸ ਪਾਤਰ ਹੈ ਨਾ, ਉਹ ਦੇ ਜਿਹੜੇ ਅੰਕ ਨੇ ਉਹ ਅੱਡ ਹੁੰਦੇ ਨੇ। ਤੇ ਪੱਤਰ ਦੀ ਜਿਹੜੀ ਭਾਸ਼ਾ ਹੈ ਸ਼ੁੱਧ ਤੇ ਸਪਸ਼ਟ ਹੋਣੀ ਚਾਹੀਦੀ ਹੈ, ਸੰਖੇਪ ਹੋਣੀ ਚਾਹੀਦੀ ਹੈ, ਪੈਰਿਆਂ ਦੇ ਵਿੱਚ ਹੋਣਾ ਚਾਹੀਦਾ, ਪੈਰੇ ਤਰਤੀਬ 'ਚ ਹੋਣੇ ਚਾਹੀਦੇ ਨੇ, ਕਟਿੰਗ ਨਹੀਂ ਹੋਣੀ ਚਾਹੀਦੀ, ਅੱਖਰਾਂ ਦੀ ਘੱਟ ਵੱਧ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਜਦੋਂ ਤੁਸੀਂ ਪੱਤਰ ਲਿਖਦੇ ਹੋ। ਤੇ ਪੱਤਰ ਦਾ ਜਿਹੜਾ ਪੈਟਰਨ ਹੈ ਉਹ ਸਮਝਣਾ ਜ਼ਰੂਰੀ ਹੈ। ਸਕਰੀਨ ਤੇ ਤੁਹਾਨੂੰ ਦਿਖ ਵੀ ਰਿਹਾ ਹੈ ਕਿ ਸੇਵਾ ਵਿਖੇ ਤੋਂ ਬਾਅਦ ਅਸੀਂ ਥੋੜਾ ਜਿਹਾ ਛੱਡ ਕੇ, ਹੈ ਨਾ, ਹਾਸ਼ੀਆ ਛੱਡ ਕੇ ਫਿਰ ਅਸੀਂ ਮੁੱਖ ਅਧਿਆਪਕ ਲਿਖਦੇ ਹਾਂ। ਨੀਚੇ ਤੋਂ ਨੀਚੇ ਤਿੰਨ ਜਾਂ ਚਾਰ ਲਾਈਨਾਂ 'ਚ, ਜਿੰਨਾ 'ਚ ਤੁਹਾਡਾ ਸਕੂਲ ਦਾ ਜਿਹੜਾ ਪਤਾ ਹੈ, ਸਰਨਾਮਾ ਆਉਂਦਾ, ਓਨਾ ਲਿਖ ਕੇ ਫਿਰ ਸੇਵਾ ਵਿਖੇ ਦੇ ਬਿਲਕੁਲ ਨੀਚੇ ਵਾਲੇ ਪੈਰਲਲ ਲੈ ਕੇ ਆਣਾ ਹੈ, ਬਿਲਕੁਲ ਉਹਦੇ ਸਮਾਂਤਰ ਵਿਸ਼ਾ ਲਿਖਣਾ ਹੈ, ਉਹਦੇ ਸਮਾਂਤਰ ਸ਼੍ਰੀਮਾਨ ਸ਼੍ਰੀਮਤੀ ਲਿਖਣਾ ਹੈ, ਕੌਮਾ ਲਾ ਕੇ ਥੋੜਾ ਜਿਹਾ ਹਾਸ਼ੀਆ ਛੱਡ ਕੇ ਫਿਰ ਅਸੀਂ ਜਿਹੜਾ ਆਪਣੀ ਪੱਤਰ ਨੂੰ ਸ਼ੁਰੂ ਕਰਨਾ ਹੈ। ਜਿੱਥੇ ਉਹ ਪੱਤਰ ਖਤਮ ਹੋ ਜਾਂਦਾ ਹੈ, ਉਸ ਤੋਂ ਨਿਚਲੀ ਲਾਈਨ ਦੇ ਵਿਚਕਾਰ ਵਾਲੇ ਪਾਸੇ ਅਸੀਂ ਧੰਨਵਾਦ ਕਰਨਾ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਨੀਚੇ ਲਿਖਦੇ ਹਾਂ ਤਾਂ ਬਿਲਕੁਲ ਇਸ ਹੱਥ ਆ ਕੇ ਆਪਣਾ, ਠੀਕ ਹੈ, ਤੁਹਾਡੇ ਪੇਜ ਦਾ ਜਿਹੜਾ ਇਹ ਵਾਲਾ ਹੱਥ ਹੈਗਾ ਜਾਂ ਹੱਥ ਹੈਗਾ, ਇਸ ਵਾਲੇ ਪਾਸੇ ਆ ਕੇ ਆਪ ਜੀ ਦਾ ਵਿਸ਼ਵਾਸ ਪਾਤਰ ਜਾਂ ਆਗਿਆਕਾਰੀ, ਜਿਹੜਾ ਜੋ ਵੀ ਸ਼ਬਦ ਤੁਸੀਂ ਪੱਤਰ ਦੇ ਹਿਸਾਬ ਨਾਲ ਲਿਖਣਾ ਬਣਦਾ ਹੈ, ਉਹ ਲਿਖੋਗੇ ਤੇ ਮਿਤੀ ਜਿਹੜੀ ਹੈ ਉਹ ਸੇਵਾ ਵਿਖੇ ਵਾਲੇ ਪਾਸੇ ਲਿਖੋਗੇ। ਪੈਟਰਨ ਨੂੰ ਦਿਮਾਗ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਬਕਾਇਦਾ ਅੰਕ ਨੇ ਤੁਹਾਡੇ ਸਿਲੇਬਸ ਦੇ ਵਿੱਚ, ਤੁਹਾਡੇ ਜਿਹੜਾ ਐਗਜ਼ਾਮੀਨੇਸ਼ਨ ਦੇ ਵਿੱਚ। ਜਦੋਂ ਤੁਸੀਂ ਇਹਨਾਂ ਨੂੰ ਪੇਪਰ 'ਚ ਲਿਖਦੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਤਾਂ ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।